ਆ ਲੈ ਭਾਈ, ਬੰਦਾ ਕੋਈ ਮਿ- ਮਿਲ ਕੇ ਲੈ ਛੱਡ ਦੇ ਕਰੋ। ਹੈ
ਵੀ ਕਹਿੰਦਾ ਭਾਣਜੀ ਲਾ ਲਿਆ।
ਸਵੇਰੇ ਤਾਂ ਬਹੁਤ ਹੋਈ ਬਾਈ।
ਬਜਰੋ ਕੰਮ ਬਹੁਤ ਲੋੜਤਾ। ਕਹਿੰਦਾ ਮਾਮੇ ਮਾਮਾ।
ਮੈਨੂੰ ਫੋਨ ਕਹਿੰਦਾ ਮਾਮ, ਕਹਿੰਦਾ ਕਹਿੰਦਾ ਕਿੱਦਾਂ ਮਾਮੇ? ਮੈਂ ਕਿਹਾ ਮਾਮਾ।
ਹੂੰ ਹੂੰ ਫੜਾਉਣਾ ਇਹ।
ਕਹਿੰਦਾ ਪਛਾਣਿਆ ਨਹੀਂ ਭਾਣਜੇ ਨੂੰ। ਫਿਰ ਮੈਂ ਜੇ ਸਮਝ ਗਿਆ ਜੀ ਫਰਾਡ ਹੈ। ਮੈਂ ਜਦੇ ਕਹਿਤਾ, ਮੈਂ ਕਿਹਾ ਹਾਂ ਅੱਛਾ ਤੂੰ ਉਹ ਸਤਵੀਰ ਭਾਣਜਾ ਬੋਲਦਾ ਹੋਣਾ ਫਿਰ ਇੰਗਲੈਂਡ ਤੇ।
ਕਹਿੰਦਾ ਹਾਂ ਹਾਂ ਹਾਂ।
ਕਹਿੰਦਾ ਹਾਂ ਮੈਂ ਪਛਾਣ ਪਛਾਣ ਲਿਆ, ਪਛਾਣ ਲਿਆ।
ਵੀ ਸਾਲਾ ਹੈ ਬਈ ਉਹਦੀ ਉਹਦੀ ਉਹ ਤਾਂ ਸਾਲੀ ਰੇ- ਰੇਲ ਬਣਾਉਣੇ ਫਿਰਦਾ ਸੀ, ਉਹਦੀ ਬਣਾਤੀ।
ਭਾਈ ਉਹਦਾ ਉਹ ਕਰੋਲਾ ਕਰਨ ਲੱਗ ਗਿਆ। ਮੈਂ ਕਿਹਾ, ਕਹਿੰਦਾ ਹੋਰ ਮਾਮੇ ਘਰ ਕਿੱਦਾਂ? ਮੈਂ ਕਿਹਾ ਭਾਈ ਘਰ ਠੀਕ ਆ।
ਹੂੰ ਮਾਮੀ ਠੀਕ ਹੈ।
ਮੈਂ ਕਿਹਾ ਮਾਮੀ ਤੇਰੀ ਬਿਮਾਰ ਹੋ ਗਈ ਸੀ। ਉਹ ਕਹਿੰਦਾ ਦਵਾਈ ਦਵਾਈ ਕੱਲ ਦਵਾਈ ਦਵਾਉਣ ਗਿਆ ਹੋਇਆ ਭਾਈ ਮੈਨੂੰ।
ਦਵਾਈ। ਹੋਰ
ਵਧੀਆ, ਤੂੰ ਸੁਣਾ,
ਵਧੀਆ ਹੀ ਚਾਹੀਦਾ।
ਤੂੰ ਸੁਣਾ।
ਵਧੀਆ। ਮਾ ਡੌਲਾ ਡੂਲਾ ਪਾਉਣੀਆਂ ਏ।
ਕਿੱਥੇ?
ਧੁੱਪ ਜੀ ਲੱਗ ਜਵੇ ਸਾਲੀ ਮਾੜੀ ਜੀ, ਠੰਡ ਬਹੁਤ ਲੱਗਦੀ ਐ ਅੱਜ। ਠੰਡ ਜ਼ਿਆਦਾ ਨਹੀਂ ਅੱਜ।
ਪਿੰਡਾਂ ਨਹੀਂ ਚੱਲਦਾ।
ਅੱਜ ਤਾਂ ਮੋਟੇ ਸੂਟ ਕਢਾਤੇ।
ਹਾਂ
ਕਹਿੰਦੇ ਪ੍ਰੈਸ ਕਰਨੇ ਵਾਲੀ, ਮੈਂ ਪ੍ਰੈਸ ਤੇ ਬਗੈਰੇ ਪਾਲਣੇ ਤੁਸੀਂ ਮੋਟਾ ਸੂਟ ਦੋ ਮੈਨੂੰ। ਠੀਕ ਨਹੀਂ ਗੱਲ?
ਨਾ ਠੀਕ ਹੈ, ਠੰਡਾ ਯਾਰ, ਮੋਟਰਸਾਈਕਲ ਤਾਂ ਬਹੁਤ ਲੱਗਦੀ ਹੈ।
ਠੰਡ ਹੈ ਬਾਈ। ਹੂੰ ਮੋਟਰਸਾਈਕਲ ਪਤਾ ਜ਼ਿਆਦਾ ਲੱਗਦੀ ਐ ਤੇਰੀ ਊਂ ਠੰਡ ਥੋੜੀ ਅੱਜ ਕੱਲ ਆਉਂਦੀ ਜ਼ਿਆਦਾ। ਹੁਣ ਬਦਲਣੀ ਬਦਲਣੀ ਐ ਇਹ।
ਵਧੀਆ, ਆਹੀ ਠੰਡ ਤਾਂ ਚਾਹੀਦੀ ਵਾ।
ਹਾਂ
ਵਧੀਆ ਵਧੀਆ ਜੀ, ਠੰਡ ਜਿੰਨੀ ਪਊ ਵਧੀਆ।
ਵਧੀਆ ਠੰਡ ਦਾ ਜਾਂ ਹੁਣ ਕਣਕਾਂ ਨੂੰ ਠੰਡੇ ਚਾਹੀਦੀ ਬਾਈ, ਹੈ ਕਿ ਨਹੀਂ?
ਹੂੰ
ਸਰੋਂ ਬੀਜੀਆਂ ਇਹਨਾਂ ਨੂੰ ਠੰਡ ਚਾਹੀਦੀ ਹੈ।
ਆ ਹੁਣੀ ਆ ਤਾਂ ਡੋਲਾਂ ਪਾਉਣੀਆਂ ਤਾਂ ਕਹਿਣਾ ਮੈਨੂੰ ਲੱਗਦੀ ਗਾ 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 ਗਰਮੀ ਦੇਖੀ ਤਾਂ
ਉਹ ਤਾਂ ਹੈ, ਜਿਹੜਾ ਕੰਮ ਕਰਦੇ ਉਹ ਤਾਂ ਗਰਮੀ ਆਉਣੀ ਓ ਆ। ਹੁਣ ਸੱਜ ਸੱਜਰੇ ਠੰਡ ਲਾਏ, ਠੰਡ ਸੱਜਰੇ ਸੱਜਰੇ ਹੈ।
ਧੁੱਪਾ ਧੁੱਪਾ ਆ ਜਾਣੀ ਬਸ, ਧੁੱਪਾਂ 'ਚ ਬਹਿ ਹੋਣਾ ਸ਼ੁਰੂ ਹੋ ਗਿਆ ਬਸ।
ਹੋਰ ਧੁੱਪ ਹੁਣ ਲੱਗਦੀ ਵਧੀਆ ਨਹੀਂ, ਧੁੱਪ ਨੂੰ ਚੀਚੀਆਂ ਆਉਂਦੀਆਂ ਦੀਆਂ ਵੀ ਛਾਂ ਕਿੱਧਰ ਨੱਠੀਏ।
ਘੰਟਾ ਕੁ ਬਹਿ ਹੋਣਾ ਤਾਂ ਪਹੁੰਚ ਹੀ ਬਸ।
ਹੂੰ
ਇੱਧਰ ਲਾਗੇ ਬੈੱਡ ਖੋਲ ਪਾਈ, ਗੰਨੇ ਦੀ ਵਾਰੀ ਆ ਗਈ। ਹੈਂ,
ਗੰਨਾ ਦੂੰਗੇ, ਗੰਨੇ ਦੀ ਵਾਰੀ ਆ ਗਈ ਹੁਣ ਗੰਨੇ ਦੀ।
ਗੰਨੇ ਦੀ ਵਾਰੀ ਆ ਗਈ, ਜੀਰੀ ਜੂਰੀ ਮੁੱਕ ਗਈ।
ਆਹ ਇਹ ਬਿੱਡ ਖੋਲਣਾ ਹੈ
ਹੋਰ ਕਿਆ, ਬੈੱਡ ਖੋਲ ਕੇ ਫਿਰ ਮੇਰਾ ਕਾ ਚੱਲੂਗਾ? ਮੇਰਾ ਦਸੰਬਰ ਚ ਕਿਆ ਚੱਲਦਾ ਹੁੰਦਾ ਮੇਲਾ?
ਯਾਰ। ਯੂਪੀ ਵਾਲੇ ਮਿਲ ਸਾਰੇ ਚੱਲ ਪਏ।
ਆਪਣਾ ਵਾਲਾ ਕਾ ਚੱਲੂਗਾ?
ਆਪਣਾ ਹੁਣ ਚੱਲੇ ਤਾਂ ਫਾਇਦਾ, ਜਿਹਨੇ ਕਣਕ ਬੀਜਣੀ ਕਣਕ ਦਾ ਬੀਜ ਲੂਗਾ ਅਗਲਾ, ਹੈ ਕਿ ਨਹੀਂ?
ਹੋਰ ਕਿਆ, ਉਹ ਵੀ ਚੱਲਣਾ ਚਾਹੀਦਾ। ਪੈਸੇ ਲੇਟ ਬਹੁਤ ਕਰ ਦਿੰਦੇ ਇਹ, ਅਪ੍ਰੈਲ ਤੱਕ ਚੱਲ ਜਾਂਦਾ ਕੰਮ।
ਅੱਜ ਹੋ ਗਈ ਦੇਖ ਲਾ ਤੂੰ ਅੱਠ ਤਰੀਕ ਕਿ ਨੌ
ਅੱਜ ਸੱਤ ਹੋਈ, ਅੱਜ ਸੱਤ ਸੱਤ ਅੱਜ ਯਾਰ।
ਹੈ, ਸੱਤ ਕਿ ਅੱਠ। ਹੂੰ
ਸ਼ਰਤ ਵਾਲੀ ਮੇਰੇ ਕੋਲ
ਪਰਸੋਂ ਦਾ ਗੁਰਪੁਰਬ।
ਤੇਰੇ ਉਹ ਤੇਰੇ ਜੇਬ ਚ ਫੋਨ ਪੇ ਦਿਖਾ ਲਿਆ ਦੇਖ,
ਮੈਂ ਤਾਂ ਹਾਲੇ ਦੇਖੀ ਨਹੀਂ ਵੀ ਤਰੀਕ ਕਿੱਥੇ ਨਿਕਲਦੀ, ਕਦੇ ਦੇਖੀ ਨਹੀਂ ਤੇ ਫਿਰ
ਔਨ ਕਰ ਲਾ ਉੱਪਰੇ ਪਈ ਤਰੀਕ
ਕਿੱਥੇ ਪਈ ਹੈ ਬੰਦਰ ਤਰੀਕ ਦੀ।
ਸਤਿ ਸ੍ਰੀ ਅਕਾਲ ਜੀ। ਜਾਨਾ ਲੌਕ ਲੱਗਿਆ ਵਾ ਹੁੰਦਾ ਏ, ਫਿਰ ਲੌਕ ਖੋਲੂੰਗਾ ਇਹਦਾ।
ਹੂੰ ਹੂੰ
ਉਹ ਦੇਖ ਉੱਪਰੇ ਪਈ ਸੱਤ ਤਰੀਕ ਟਾਈਮ ਦੇ ਉੱਪਰ।
ਅੱਛਾ ਇਹ ਆਹ ਆ ਜਾਂਦੀ ਹੈ, ਮੈਂ ਤਾਂ ਹਾਲੇ ਅੱਜ ਦੇਖਿਆ ਇਹ।
ਹਾਂ, ਲੈ ਇਹ ਲੌਕ ਖੋਲਦੀ ਸਾਰੇ ਟਾਈਮ ਦੇ ਉੱਪਰ ਪਈ ਐ।
ਜਾ ਚ ਯਾਰ।
ਇਹ ਪਤਾ ਨਹੀਂ ਕਿੰਨੀ ਤਰੀਕ, ਕਿਹੜਾ ਦਿਨ।
ਅੱਛਾ ਠੀਕ ਹੈ, ਮੈਂ ਨਹੀਂ ਦੇਖਿਆ, ਕਸਮੀ ਗੱਲ ਹੈ, ਮੈਂ ਨਹੀਂ ਦੇਖਿਆ ਤਿੰਨ ਤਰੀਕ।
ਹਾਂ, ਦਿਨ ਦਾ ਤੈਨੂੰ ਪਤਾ ਨਹੀਂ ਲੱਗਣਾ ਐ ਵੀ ਦਿਨ ਦਾ ਤਾਂ ਪਤਾ ਨੀ ਲੱਗਣਾ ਕਿਹੜਾ ਏ। ਤੂੰ ਤਰੀਕ ਤਰੀਕ ਦੇਖ ਲੈ ਕਰ ਵੀ ਕਿਹੜੀ ਐ। ਦਿਨ ਆਉਂਦਾ ਅੰਗਰੇਜ਼ੀ ਚ।
ਆਹੋ ਪੜ੍ਹਨੀ ਆਉਣੀ ਨਹੀਂ ਹੈਗੀ।
ਹਾਂ,
ਆ ਤਾਂ ਮਿਰਚਾਂ ਮੈਂ ਸਲਾਹ ਵੀ ਪੱਟ ਦੇਵਾਂ, ਸਿਆਲੂ ਮਿਰਚਾਂ ਲਾ ਦੇਵਾਂ।
ਸਲਾਹ ਹੈ ਪੱਟੀ ਕਿੱਦਾਂ ਆਉਣਾ ਇਹਨਾਂ ਦਾ।
ਇਹਨਾਂ ਨੇ ਤਾਂ ਬਿੰਦਰ ਇਹਨਾਂ ਨੇ ਨਹੀਂ ਹੋਣਾ ਹੁਣ।
ਇਹਨਾਂ ਨੇ
ਸਿਆਲੂ ਮਿਰਚ ਜਿਹੜੀ ਸਾਲੀ ਹੁਣ ਚੱਲ ਪਈ ਆ ਉਹਦੇ।
ਨਹੀਂ ਨਹੀਂ, ਇਹਦਾ ਖਤਮ ਆ ਉਹ ਕਹਾਣੀ ਇਹਦੀ।
ਇਹਨੂੰ ਐਂ ਕਰ।
ਹਾਂ, ਉਹ ਸਿਆਲੂ ਮਿਰਚ ਆ ਉਹਦੀ, ਉਹਨੂੰ ਦੇਖ ਤੂੰ, ਉਹਨੂੰ ਮੁੰਡੀ ਹੈ ਨਾਲੇ ਉਹ ਆ ਜਿਹੜੀ ਮਿਰਚ ਲੱਗੀ ਮੈਨੂੰ।
ਹਾਂ ਤੇ ਹੋਈ ਮੈਂ ਸਾਨਾ ਇਹਨੂੰ ਐਂ ਕਰ, ਇਹਨੂੰ ਵੱਢ ਦੇ ਇੰਨੀ ਇੰਨੀ ਉੱਚੀ ਰੱਖ ਕੇ, ਇਹਨੇ ਗਾਹਾਂ ਰੋਹੀ ਮੈਂ ਫੇਰ ਚੱਲ ਪੈਣਾ।
ਹੂੰ ਹੂੰ
ਹੁਣ ਨਵੀਆਂ ਲਾ ਲਾ ਸਿਆਲੂ ਥੋੜੀ ਜਿਹੀਆਂ ਬੂਟੇ ਲਿਆ ਕੇ।
ਸਿਆਲੂ ਹੈ।
ਹਾਂ
ਇੰਨੀ ਜਿਹੀ ਲੋੜ ਵੀ ਨੀ ਲਾਉਣ ਦੀ ਅੱਛੇ, ਚਾਰ ਪੰਜ ਬੂਟੇ ਬਹੁਤ ਮੇਰੇ ਹਿਸਾਬ ਨਾਲ ਤਾਂ।
ਹਾਂ, ਇਹ ਮੈਂ ਅੱਧੇ ਕ ਪੱਟਦਾ ਉਰੇ ਤੱਕ, ਉਰੇ ਤੱਕ ਨਾ ਆਹ ਜਿਹੜੀ ਆਹ ਲਾਈਨ ਇੰਨੀ ਕੁ ਪੱਟ ਕੇ ਨਵੇਂ ਲਿਆ ਦੇ, ਇਹਨਾਂ ਨੂੰ ਉੱਪਰ ਤੇ ਵੱਢ ਦੇ, ਇਹਦੀ ਮੁੰਡੀ ਗਾਹਾਂ ਨੂੰ ਫੁੱਟ ਆਉਣੀ ਬਹੁਤ ਕੰਮ ਦੀ ਹੋਊਗੀ, ਅਗੇਤੀਆਂ ਚੱਲ ਪੈਣੀਆਂ।
ਹੂੰ ਆਹੋ ਕਰ ਦਿੰਦੇ ਆ ਹੀਲੇ ਇਹਦਾ ਵੀ।
ਹਾਂ
ਹੁਣ ਦਾਤੀ ਨਹੀਂ, ਮੈਂ ਤਾਂ ਹੁਣੀ ਮਾਂਜ ਦੇਣੀ ਦੀ
ਚਾਰ ਪੰਜ ਆਹ ਅਧੂਰੇ ਨਾ ਪੱਟਦੇ, ਉਹ ਉਹ ਰੱਖ ਲਾ ਪਰਲੀਆਂ।
ਉਹ ਰੱਖ ਲੂੰਗਾ ਗੇਟ ਦੀ ਖੇਡ ਪਰਾਂ ਪਰਾਂ ਉਹਲੇ ਪੱਟ ਦੂੰਗੇ ਇੱਧਰ।
ਹਾਂ, ਆ ਦੋ ਆ ਦੋ ਰੱਖ, ਉਹ ਦੋ ਰੱਖ ਲੈ ਪਰਲੀਆਂ, ਆ ਦੋ ਪੱਟ ਦੇ, ਇਹਦੀ ਕਾ ਅਧੂਰੀ ਵਾਲੀ ਲਾਉਣੀ ਤਾਂ
ਹੁਣ ਬੂਝੇ ਤਾਂ ਪੰਜ ਚਾਰੇ ਹੁਣੇ ਬਹੁਤ ਹੈ।
ਹਾਂ ਹਾਂ,
ਯਾਰ ਬਹੁਤ ਆ। ਆ ਦੇ ਲੈ ਕਿੰਨੀ ਮਿਰਚ ਦੀ ਇੱਕ।
ਲੈ ਭਾਈ ਹੁਣ ਵੀ ਤੋੜ ਕੇ ਜਾਂਦੇ ਲਾਲ ਮਿਰਚ ਤੋੜ ਲੈ ਕੇ ਸਾਰੀ। ਉਹ ਕਹਿੰਦੇ ਅਸੀਂ ਤਾਂ ਲਾਲੇ ਪਾਉਂਦੇ ਆ, ਕਹਿੰਦੇ ਕਹਿੰਦੇ ਸਾਨੂੰ ਲਾਲ ਮਿਰਚ ਤੋੜਨੀ। ਮੈਂ ਤੋੜੋ ਜਿੰਨੀ ਤੋੜਨੀ ਹੈ, ਹੈ ਕਿ ਨਹੀਂ?
ਇਹ ਤਾਂ ਘੈਂਟ ਲਾਲ, ਇਹ ਤਾਂ ਵਧੀਆ ਹੁੰਦੀ ਲਾਲ ਮਿਰਚ।
ਹੂੰ
ਮੈਂ ਲਿਆ ਕੇ ਘਰ ਬੂਟੇ ਲਾਤੇ ਪੰਜ ਚਾਰ, ਉਹਨਾਂ 'ਚ ਇੱਕੋ ਬੂਟਾ ਬਚਿਆ, ਉਹਨੂੰ ਐਡੀ ਐਡੀ ਮਿਰਚ ਲੱਗਦੀ ਆ ਚੇ ਅਚਾਰੂ ਮਿਰਚ ਉਹ, ਮੈਂ ਕਹਿੰਦਾ ਇੰਨੀ ਨਹੀਂ ਮੋਟੀ ਇੰਨੀ
ਹੂੰ,
ਉਹ ਚਾਰ ਉਹ ਚਾਰੂ ਹੈ, ਉਹ ਚਾਰ ਵਾਲੀ ਹੈ।
ਨੀ ਲੰਬੀ। ਹਾਂ ਹੈਗੇ ਲੱਗੇ ਮੈਂ ਪੰਜ ਛੇ ਕੇ ਆ, ਚਾਰ ਹੋ ਗਿਆ ਹੁਣ।
ਐਡੀ ਮੋਟੀ
ਹਾਂ
ਹਾਂ, ਉਹ ਚਾਰ ਵਾਲੀ ਹੁੰਦੀ ਐਡੀ ਮੋਟੀ।
ਉਹ ਹੁੰਦੀ ਆ, ਉਹ ਭਰਮੀ ਮਿਰਚ ਹੁੰਦੀ ਜਿਹੜੀ
ਹਾਂ
ਹਾਂ ਹਾਂ ਹਾਂ, ਉਹ ਮਿਰਚ ਹੈ।
ਮਸਾਲਾ ਪਾ ਕੇ ਲੋਕ ਬਣਾਉਂਦੇ ਵੀ ਬਹੁਤ ਆ ਉਹਨੂੰ,
ਹੂੰ ਹੂੰ
ਕਰੇਲਿਆਂ ਵਾਂਗੂ ਵਿੱਚ ਵਿੱਚ ਤੇ
ਅੱਜ ਇਹਨੂੰ ਵੀ ਸੁਆਗਾ ਸੁਗਾ ਮਾਰਨਾ ਯਾਰ ਤੇਰੇ ਮਾ ਕਰੀਏ ਸੈੱਟ ਇਹਨੂੰ ਵੀ।
ਬਸ ਲਿਆ ਸੁਹਾਗਾ ਠੰਡਾ ਜਿਹਾ ਹੋਵੇ ਤੇ ਸੁਹਾਗਾ।
ਵਾਹ ਹੁਣ ਬਿੱਡ ਖੋਲਣਾ ਇਹਨਾਂ ਨੇ, ਪਹਿਲਾਂ ਬਿੱਡ ਖੋਲ ਲੈਣਾ, ਟਰੈ- Trala ਫਿਰ ਅੰਦਰ ਚੱਲ ਜਾਊਗਾ ਇਹਨਾਂ ਦਾ। ਫਿਰ ਉਹ ਮਿੱਟੀ ਨਾ ਉੱਥੇ ਥੋੜੀ ਹੋ ਗਈ ਐਂ ਖਿੱਚ ਕੇ ਐਂ ਸੈੱਟ ਜੀ ਕਰ ਦੇਣੀ, ਪਾਣੀ ਕੁਛ ਉੱਥੇ ਨੂੰ ਗਿਰ ਜਵੇ, ਕੁਛ ਪਰਾਂ ਨੂੰ ਗਿਰ ਜਵੇ, ਉਹ ਪਰਲਾ ਹੋਰ ਉੱਚਾ ਕਰ ਦੇਣਾ ਮਾੜਾ
ਹੂੰ
ਹਾਂ ਹਾਂ,
ਜਿਹਾ, ਠੀਕ ਨਹੀਂ ਗੱਲ? ਉਹ ਪਾਣੀ ਨਾ ਉਹਨਾਂ ਨੂੰ ਆਵੇ, ਪਰਾਂ ਨੂੰ ਜਾਵੇ ਉਹ।
ਬਸ ਇੰਨਾ ਪਰੇ ਜਾਊਗਾ ਹੁਣ ਤਾਂ, ਬਹੁਤ ਫਰਕ ਹੈ ਹੁਣ ਤਾਂ।
ਹਾਂ ਆ ਤਾਂ ਮੈਂ ਡੌਲ ਜੀ ਲਾਈ ਆ ਉਹ, ਇਹਨੂੰ ਸੈੱਟ ਕਰ ਦੂੰਗੇ ਹੋਰ, ਨਾਲੇ ਕੰਧਾਂ ਨਾਲ ਮਿੱਟੀ ਲਾ ਦੂੰਗਾ ਹੁਣ ਮਾੜੀ ਸੁਆਗੇ ਨਾਲ।
ਹੂੰ ਹੂੰ ਹਾਂ,
ਇੱਕ ਡੌਲਾਂ ਪਾਉਣੀਆਂ ਅੱਜ ਇਹਦੇ ਵੀ ਪਾਉਣੀਆਂ, ਉੱਥੇ ਵੀ ਪਵਾ ਕੇ ਆਉਣੀਆਂ ਕੂਲਰਾਂ 'ਚ।
ਅੱਛਾ, ਉਹ ਵੀ ਜ਼ਰੂਰੀ ਹੈ।
ਹੂੰ ਹੋਰ ਦੋ ਹੀ ਨਹੀਂ ਦਿਖੇ ਰਾਤ,
ਹਨੇਰੇ ਹੋਏ ਆਏ,
ਦੋ ਹੀ ਨਹੀਂ ਦਿਖੇ ਵਾਹ।
ਹਾਂ,
ਹਨੇਰੇ ਹੋਏ ਆਏ।
ਤੇਰਾ ਫੋਨ ਨਹੀਂ ਕਰਿਆ, ਤਾਂ ਫੋਨ ਨਹੀਂ ਕਰਿਆ, ਕਿਆ ਕਹਿੰਦੇ ਫਿਰ?
ਹੂੰ ਕਰਿਆ ਫੋਨ ਪੈ ਫੋਨ ਕਿਆ ਕਹਿੰਦਾ ਤਾਂ ਫਿਰ ਕਹਿੰਦੇ ਹਨੇਰਾ ਹੋ ਜਾਣਾ। ਦੂਆ ਤਾਂ ਸਾਲਾ ਇੱਥੇ ਇੱਥੇ ਆਇਆ ਇੱਥੇ ਬਿੰਦਰ ਕੋਲ ਦੂਆ ਬਿੰਦਰ ਕਹਿੰਦਾ ਚਲੋ ਚੱਲੀਏ ਹੁਣ ਕਣਕ ਬੀਜਣ, ਬੀਤੀ ਹੋਣੀ ਸਾਲਿਆਂ ਨੇ, ਲੰਘ ਗਿਆ ਮੁੜ ਕੇ ਲੜਾ ਦੇਖਿਆ ਹੀ ਨਹੀਂ ਹੈਗਾ ਵੀ ਕਿੱਥੇ ਆ, ਦੇਖ ਲੈ ਤੂੰ ਹੈ ਮੁੜ ਕੇ ਨਹੀਂ ਦੇਖਿਆ ਉਹ। ਦੂਆ ਸਵੇਰੇ ਮਿਲਿਆ, ਕਹਿੰਦਾ ਦੱਸ, ਮੈਂ ਕਹਿੰਦਾ ਨੱਠਿਆ ਪਿਆ, ਮੈਂ ਨੱਠੇ ਨਾ ਨੱਠੇ ਰਾਤ ਦੇ ਤੁਸੀਂ ਨੱਠੇ ਪਈ ਆ ਹੁਣ, ਠੀਕ ਨਹੀਂ ਗੱਲ, ਰਾਤ ਦੇ ਤੁਸੀਂ ਨੱਠੇ ਪਏ, ਹੁਣ ਸਵੇਰੇ ਮਿਲੇ ਤੁਸੀਂ,
ਆ ਚਲੋ ਮੌਕਾ ਹੀ ਹੁੰਦਾ ਬਸ।
ਚੱਲ
ਟਾਈਮ ਹੀ ਹੁੰਦਾ। ਮੈਂ ਹਾਂ ਮੈਂ ਕਿਹਾ ਟਾਈਮ ਹੁੰਦਾ ਇਹ ਹੁਣ, ਬਸ ਟਾਈਮ ਤਾਂ ਉਹ ਮੂਡ ਹੁੰਦਾ ਕਿਸੇ ਟਾਈਮ, ਗੱਲ ਠੀਕ ਨਹੀਂ ਗੱਲ।
ਹਾਂ, ਇਹ ਤਾਂ ਹੈ।
ਆ ਲੈ ਭਾਈ, ਬੰਦਾ ਕੋਈ ਮਿਲ ਕੇ ਲੈ ਛੱਡ ਦੇ ਕਰੋ।
ਹੈ ਬੰਦਾ ਵਿਚਾਰਾ ਮਿਲ ਗਿਣ ਲਾਉਂਦਾ ਕੋਈ ਯਾਰ ਦੋਸਤ ਜਿਹਦੇ ਕੰਮ ਜਿਹਦੇ ਕੰਮ ਲਾਤਾ ਲੈ ਵੱਟ ਤੇ ਕਹਿੰਦਾ ਭਾਈ ਆ
ਆਪਣੇ ਆਪਣੇ ਬੰਦੇ ਦਾ ਹੀ ਫਾਇਦਾ ਹੁੰਦਾ। ਹਾਂ ਆ ਰਾਹੁਲ, ਮੈਂ ਤਾਂ ਵੈਲਡਿੰਗ ਸੈਂਟਰ ਦੇਖ ਲਿਆ, ਮੈਂ ਤਾਂ ਸਮਾਨ ਸਾਰਾ ਕੋਲੇ ਇਹਦੇ।
ਉਰੀ ਲਾਉਣਾ ਆਇਆ, ਪਾਉ ਵਾਲਾ ਆਇਆ ਕੰਮ।
ਹਮ, ਵਧੀਆ ਹੈ।
ਇਹ ਆ ਭਾਈ ਜੀਐਮ ਬਿਲਡਿੰਗ ਵਰਕਸ।
ਹਵੇਲੀ ਗੁਰਦੁਆਰਾ ਸਾਹਮਣੇ।
ਹਾਂ,
ਇਹ ਵੱਢਣਾ ਕਾਤੇ ਆ ਭਾਈ?
ਅੰਕਲ ਦੇ ਆੜਤੀ ਤੇ ਲਾ ਕੇ ਆਇਆ ਤੈਨੂੰ।
ਇਹ ਇਹ ਡਿੱਕਾ ਲਾਊਗਾ।
ਅੱਜ ਕੱਲ ਦੁਕਾਨ ਕਿੱਥੇ ਰਹਿੰਦਾ ਇਹ?
ਆਰਤੀ ਦੇ ਆਰਤੀ ਦੇ ਕਰਨਾ ਹੋਗਾ ਹੁਣ।
ਮੈਂ ਲਾਤੀ ਉਹ ਤਾਂ।
ਲਾਤੀਆਂ।
ਤੁਹਾਡੇ ਆਰਟ ਦੀ ਕਰਕੇ ਆਇਆ ਦੁਕਾਨ ਪਤਾ ਰਹਿੰਦਾ ਇਹਨੇ ਕਾ ਇਹ ਕੰਮ- ਇੰਨਾ ਕੰਮ ਆ, ਘਰਾਂ ਮੈਂ ਹੀ ਚੱਲਦਾ ਹੁਣ ਆ ਬੈਲਡਿੰਗ ਸੈਂਟਰ ਨਾਲੇ ਚੱਕੀ ਫਿਰਦਾ ਹੈ।
ਠੀਕ ਹੈ, ਠੀਕ ਹੈ। ਹਾਂ, ਆਹੋ ਫਿਰ ਦੁਕਾਨ ਵੀ ਖੁੱਲੀ ਆ ਬਾਈ ਹੁਣ, ਉਹ ਦੁਕਾਨ ਵੀ ਖੁੱਲੀ ਆ।
ਹਾਂ,
ਠੀਕ ਹੈ, ਕੋਨੇ ਪਰੇ ਆ।
ਹਾਂ ਹਾਂ।
ਵਧੀਆ। ਬੰਦਾ ਦਾ ਗੋਡੇ ਗਰੀਬਾ ਕਨਾਸਾ ਜਿਹੜਾ ਕੋਈ ਮਰਜ਼ੀ ਬਣਾ ਪੌੜੀ ਦੇ ਉੱਤੇ ਦੇ ਸਟੀਲ ਦੇ ਬਣਾਉਂਦੇ ਕਹਿੰਦੇ, ਸਟੀਲ ਦੇ ਬਣਾਉਂਦੇ ਆ।
ਜੋ ਮਰਜੀ ਸਟੀਲ ਲੋਹਾ ਜੋ ਮਰਜੀ ਨਾਲ ਖੁੱਲਾ ਕੰਮ।
ਹਾਂ, ਜਿਹੜਾ ਮਰਜ਼ੀ, ਲੋਹੇ ਦਾ, ਸਟੀਲ ਦਾ, ਜਿਹੜਾ ਕੋਈ ਮਰਜ਼ੀ ਆ ਬਸ।
ਰੋਪੜ ਦਾ, ਰੋਪੜ ਮੈਂ ਛਾਇਆ ਹੋਇਆ ਬੰਦਾ ਇਹ।
ਕਾਰੀਗਰ ਬੰਦੇ ਦਾ ਹੀ ਫਰਕ ਹੁੰਦਾ, ਹੋਰ ਕੀ ਹੁੰਦਾ।
ਆ ਫਰਕ ਆ।
ਰੇਕੇ ਫੇ ਜਾਂਦਾ ਉੱਥੇ ਨੜਦਾ ਵੀ ਕਾਰੀਗਰ ਬੰਦਾ, ਠੀਕ ਨਹੀਂ ਗੱਲ। ਉਹ ਵਿੱਕੀ ਦੇ ਲਾ ਕੇ ਆਇਆ, ਵਿੱਕੀ ਦੇ, ਵਿੱਕੀ ਦੇ ਲਾਏ ਹੋਣੇ, ਵਿੱਕੀ ਦਾ ਵਿਆਹ ਏ, ਵਿੱਕੀ ਦਾ ਵਿਆਹ ਏ।
ਹਾਂ, ਅੱਛਾ ਵਿੱਕੀ ਦੇ, ਅੱਛਾ ਉਹਦਾ ਆੜਤੀ ਦਾ ਮੈਂ ਤਾਂ ਹੀ ਫਿਰ
ਆ ਉੱਪਰ ਬਣਾਉਣਾ ਜਗ੍ਹਾ ਆੜਤੀ ਦੇ। ਹਾਂ,
ਵਿਆਹ ਇਹ ਤਾਂ ਆਈ
ਵਿਆਹ ਏ।
ਤਾਂ ਹੀ
ਕਹਿੰਦਾ ਕਹਿੰਦਾ ਵਿਆਹ ਦੇ ਬਾਅਦ ਗੇਟ ਵੀ ਬਣਾਉਣਾ ਕਹਿੰਦਾ।
ਹਾਂ,
ਇਹ ਭਾਈ ਕਹਿੰਦੇ ਵੀ ਤੰਗ ਕਰੂਗਾ।
ਇਹਦੇ ਬਾਰੇ ਕੰਮ ਫਸਦਾ ਪੰਜਾ ਇਹਦਾ ਫਸ ਗਿਆ, ਸਭ ਕੁਝ ਚੱਕ ਦੂਗਾ।
ਛੋਟੇ ਛੋਟੇ ਜਿਹੇ।
ਹੋਰ ਕੀ।
ਗ੍ਰੈਂਡਰ ਵੀ ਮਾਰਦੀ ਉਹਨਾਂ ਦਾ।
ਲੈ ਯਾਰ, ਹੁਣ ਕਿਤੇ ਹੋਰ ਪਾਸੇ ਲਾ ਲੂੰਗੇ ਇਹਨੂੰ ਹੈਂਡਲ ਨੂੰ।
ਜਿਹੜਾ ਮੈਨੂੰ ਵਾਲਾ ਪੰਜਾ ਜਿਹਾ ਫਸਦਾ ਵਿੱਚ।
ਹੂੰ,
ਹਾਲੇ ਮੈਂ ਵਜਨ ਕਿੰਨਾ ਉਹ ਮੰਮੇ ਦੇਖੋ ਲੈ।
ਪੂਰਾ ਨਿੱਗਰ ਹੈ, ਟੈਬ ਹੈਵੀ ਹੈ।
ਹੈ ਹਾਂ, ਆ ਹੋਰ ਪਾਸੇ ਸੈੱਟ ਕਰਾ ਲੂੰਗੇ।
ਐਨ ਲਵਾ ਲਾ, ਇਹਨੂੰ ਲਵਾ ਲਾ, ਐ ਇਹਨੂੰ ਲਵਾ ਲਾ।
ਮੈਂ ਵੈਲਡ ਕਰਾਈ ਜਾਂਦਾ, ਉਹ ਤੋੜੀ ਜਾਂਦਾ। ਆਦਮੀ ਜਿਹੜਾ ਦਰਵਾਜ਼ਾ ਪਰਲਾ ਡੰਗਰਾਂ ਵਾਲਾ, ਮੈਂ ਕਿਹਾ ਸਾਲਾ ਕਿਹਨੇ ਆਹ ਪੈਪ ਜਿਹਾ ਕਿਹਨੇ ਰੱਖਤਾ ਉਰੇ?
ਹਾਂ।
ਉਹਨੂੰ ਜਿਹੜਾ ਖਿੱਚਣੇ ਨਾਲ ਖੋਲਣਾ ਹੁੰਦਾ, ਬਾਹਰਲੇ ਪਾਸੇ ਬੜਬੜੇ ਲੱਗੇ ਵੇ ਉਹਨੂੰ।
ਹੂੰ
ਮੈਂ ਕਿਹਾ ਸਾਲਾ ਕਿਹਨੇ ਤੋੜਤਾ? ਇੱਕ ਜਮਾ ਖਿੱਚਣ ਲੱਗਿਆ।
ਹੂੰ
ਕਹਿੰਦਾ ਮੇਰਾ ਬੈਂਫਰ ਫਸ ਗਿਆ ਤਾਂ, ਕਹਿੰਦਾ ਪੱਟ ਗਿਆ, ਉਹ ਰੱਖਤਾ ਉੱਥੇ, ਮੁੜ ਕੇ ਬੈਲਟ ਨਹੀਂ ਹੋਇਆ।
ਆ ਵੀ ਲਵਾ ਦੇ ਸਾਈਡ ਪਰ ਚੱਕਣੇ ਨੂੰ।
ਨਾ ਨਾ ਨਾ, ਟਿੱਕਾ ਲਾਊਗਾ ਇਹ, ਇਹਨੇ ਟਿੱਕਾ ਲਾਊਗਾ, ਲੈ ਫੋਨ ਇਹਦਾ ਬੈੱਡ ਬੁੱਡ ਲਵਾ ਲੂੰਗੇ, ਨਹੀਂ ਡਾਕਟਰ ਲਾ ਲਓ, ਠੀਕ ਨਹੀਂ?
ਕਿਆ ਕਰਾਉਣਾ?
ਇੱਥੇ ਨਾ ਥੋੜਾ ਇਹਦੇ ਕਾਂ ਫਾਸ ਦੇਵੇ, ਕਾਂ ਚੱਕ ਦੇਣਾ, ਕਹਿੰਦੇ ਸਭ ਕੁਝ ਬਿੱਟੇ ਚੱਕ ਦੇਣਾ, ਉਹਨਾਂ ਤੋੜ ਦੇਣਾ। ਮੂਹਰੇ ਦੇਖਣਾ ਨਹੀਂ ਹੁੰਦਾ ਕਰਨਾ, ਦੇਖਣਾ ਹੈ ਨਹੀਂ ਉੱਪਰ ਉਹਨੂੰ।
ਚੱਲ ਹੋ ਗਿਆ ਸਾਫ।
ਚਲੋ ਜੀ, ਛੁੱਟੀ ਹੈ ਭਾਈ।
ਰੰਗ ਪਿਆ ਆਪਣੇ ਉਹਦਾ, ਰੰਗ ਮਾਰ ਦੇਣਾ ਮਾੜਾ ਜਿਹਾ। ਚੱਲ ਵਾਹ, ਠੀਕ ਨਹੀਂ?
ਅੱਛਾ, ਫਰਾਉੜੇ ਬਹੁਤ ਹੁੰਨੇ ਆ, ਦੇਖ ਲੈ।
ਹੂੰ ਹੂੰ
ਇੱਕ ਸਵੇਰੇ ਭਾ- ਭਾਣਜੇ ਦਾ ਫੋਨ ਆ ਲਿਆ ਪਹਿਲਾਂ ਤਾਂ, ਹੁਣ ਇੱਕ ਟੈਲੀਗ੍ਰਾਮ 'ਤੇ ਫਰਾਡ ਵਾਲਾ ਆਇਆ ਵਾ।
ਹੂੰ ਵੀ ਕਹਿੰਦਾ ਭਾਣਜੀ ਦਾ ਲਿਆ
ਸਵੇਰੇ ਸਵੇਰੇ ਤਾਂ ਬਹੁਤ ਗਲੋਰੀ ਬਾਈ।
ਬਜਰੋ ਕੰਮ ਬਹੁਤ ਲੋੜਤਾ। ਕਹਿੰਦਾ ਮਾਮੇ ਮਾਮਾ
ਮੈਨੂੰ ਫੋਨ ਕਹਿੰਦਾ ਮਾਮ, ਕਹਿੰਦਾ ਕਹਿੰਦਾ ਕਿੱਦਾਂ ਮਾਮੇ? ਮੈਂ ਕਿਹਾ ਮਾਮਾ।
ਹੂੰ ਹੂੰ
ਕਹਿੰਦਾ ਪਛਾਣਿਆ ਨਹੀਂ ਭਾਣਜੇ ਨੂੰ। ਫਿਰ ਮੈਂ ਜੇ ਸਮਝ ਗਿਆ ਕਿ ਫਰਾਡ ਹੈ,
ਹਾਂ।
ਫੜਾਉਣਾ ਇਹ।
ਮੈਂ ਜਦੇ ਕਹਿਤਾ, ਮੈਂ ਕਿਹਾ ਹਾਂ ਹਾਂ, ਅੱਛਾ ਉਹ ਤੂੰ ਉਹ ਸਤਵੀਰ ਭਾਣਜਾ ਬੋਲਦਾ ਹੋਣਾ ਫਿਰ ਇੰਗਲੈਂਡ ਤੇ।
ਕਹਿੰਦਾ ਹਾਂ ਹਾਂ
ਕਹਿੰਦਾ ਹਾਂ, ਮੈਂ ਪਛਾਣ ਪਛਾਣ ਲਿਆ, ਪਛਾਣ ਲਿਆ।
ਹਾਂ ਵੀ ਹੈ ਬਈ ਉਹਦੀ ਉਹਦੀ ਉਹ ਤਾਂ ਸਾਲੀ ਰੇਲ ਬਣਾਉਣੇ ਫਿਰਦਾ ਸੀ, ਉਹਦੀ ਬਣਾਤੀ।
ਭਾਈ ਉਹਦਾ ਉਹ ਕਰੋਲਾ ਕਰਨ ਲੱਗਾ। ਮੈਂ ਕਿਹਾ, ਕਹਿੰਦਾ ਹੋਰ ਮਾਮੇ ਘਰ ਕਿੱਦਾਂ? ਮੈਂ ਕਿਹਾ ਭਾਈ ਘਰ ਠੀਕ ਆ।
ਹੂੰ ਮਾਮੀ ਠੀਕ ਹੈ?
ਮੈਂ ਕਿਹਾ ਮਾਮੀ ਤੇਰੀ ਬਿਮਾਰ ਹੋ ਗਈ ਸੀ। ਉਹ ਕਹਿੰਦਾ ਦਵਾਈ ਦਵਾਈ ਕੱਲ ਦਵਾਈ ਦਵਾਉਣ ਗਿਆ ਹੋਇਆ ਭਾਈ ਮੈਨੂੰ।
ਦਵਾਈ
ਉਹ ਭਾਈ ਆ ਕਹਿੰਦਾ ਫਿਰ, ਕਹਿੰਦਾ ਮਾਮੇ ਇੱਕ ਕੰਮ ਕਰਨਾ ਤੈਂ।
ਆ ਗਿਆ ਫਿਰ ਹੌਲੀ ਹੌਲੀ ਉਹੀ ਲਾਈਨ ਪਰ ਆ ਗਿਆ ਅੱਗੇ।
ਮੈਂ ਕਿਹਾ ਦੱਸ, ਤੁਹਾਡੇ ਕੰਮ ਕਰਨ ਨੂੰ ਬੈਠੇ ਹੋ ਭਾਈ।
ਹਾਂ, ਇਹ ਹੋਰ ਕਾਹਦੇ ਬੈਠੇ ਸੀ?
ਆਹ ਕਹਿੰਦਾ ਭਾਈ ਛੇ ਲੱਖ ਰੁਪਏ ਤੈਨੂੰ ਮੈਂ ਪਾਉਂਦਾ ਤੇਰੇ ਖਾਤੇ 'ਚ ਬਾਹਰ ਤੇ।
ਹਾਂ, ਕਿਤੇ ਫਲਾਟ ਫਲੂਟ ਲਿਆ ਹੈ,
ਠੀਕ ਹੈ।
ਅਹ ਕਹਿੰਦਾ ਕਹਿੰਦਾ ਹਾਂ ਪਲਾਟ, ਕਹਿੰਦਾ ਪਲਾਟ ਲਿਆ
ਫਲਾਟ ਲਿਆ ਕਹਿੰਦਾ ਕਿਤੇ। ਕਹਿੰਦਾ ਪਾ ਦੇ ਤੂੰ, ਹੱਦ ਹੋ ਗਈ।
ਆ ਪਾ ਦੇ, ਹੱਦ ਹੋ ਗਈ।
ਕਹਿੰਦਾ ਨਹੀਂ ਬੰਦਾ ਲੈਣਾ ਵਾ, ਤੈਨੂੰ ਅਕਾਊਂਟ 'ਚ ਪਾਉਣੇ ਪੈਣੇ ਆ।
ਹਾਂ
ਹਾਂ, ਮੈਂ ਕਿਹਾ ਭਾਈ
ਇਹ ਕਹਿੰਦਾ ਤੂੰ ਐਂ ਕਰ, ਮੇਰੇ ਅਕਾਊਂਟ 'ਚ ਪਾ ਦੇ। ਨਹੀਂ ਕਹਿੰਦਾ ਮੈਂ ਬੰਦਾ ਭੇਜਣਾ, ਬੰਦਾ ਭੇਜ ਦੇ, ਤੇਰੇ ਅਕਾਊਂਟ 'ਚ ਪਾ ਦੂੰ।
ਮੈਨੂੰ ਕਹਿੰਦਾ ਆਪਣੇ ਉਹ ਉਹ
ਹੌਲੀ ਹੌਲੀ ਲੀਵਰ ਲਿਆਉਂਦਾ ਉਹ
ਹਾਂ ਹਾਂ
ਹਾਂ ਹਾਂ
ਹੈ।
ਉਹਨੇ ਕਹਿਣਾ ਤਾਂ ਬਈ ਮੈਨੂੰ ਪਹਿਲਾਂ ਤੂੰ ਪਾ ਥੋੜੇ ਜਿਹੇ ਪੈਸੇ ਹੈਂ ਵੀ ਮੈਨੂੰ ਪਤਾ
ਹਾਂ
ਵੀ ਏਦਾਂ ਸੈਂਡ ਨਹੀਂ ਹੋ ਰਿਹਾ ਕੋਈ ਕੋਈ ਉਹ ਪੈਸੇ ਕਰਦੇ ਹੁੰਦੇ, ਇਹਨੇ ਤੈਨੂੰ ਝੂਠੀ ਰਸੀਦ ਭੇਜ ਦੇਣੀ।
ਲੱਗੇ। ਹਾਂ ਹਾਂ ਹੂੰ
ਉਹਨੂੰ ਐ ਵੀ ਉਹਨੂੰ ਐ ਲੱਗਿਆ ਵੀ ਇਹ ਬੰਦਾ ਕੀ ਹੋਰ ਆ, ਝੂਠੀ ਰਸੀਦ ਮੈਨੂੰ ਭੇਜ ਦਿੰਦੀ ਬਣਾ ਕੇ, ਹਨਾ ਤੇਰੇ ਬੈਂਕ 'ਚ ਪਾ ਦੇ ਭਾਈ, ਵੀ ਇਹ ਬੈਂਕ 'ਚੋਂ ਕਢਾ ਕਢਾ ਕੇ ਵੀ ਆਹ ਬੰਦਾ ਫੜਾ ਦੇ ਜਾਂ ਆਨਲਾਈਨ ਪਾ ਦੇ ਕਿਸੇ ਨੂੰ, ਐਂ ਕਹੂਗਾ।
ਹਾਂ ਹੂੰ
ਮੈਂ ਕਿਹਾ ਐਂ ਕਢਾਉਣਾ ਤੇ ਮੈਂ ਤਾਂ ਕਿੱਥੇ ਹੱਥ ਹੋਣ ਤਾਂ ਫਿਰ।
ਨਹੀਂ ਐਂ ਵੀ ਹੁੰਦਾ ਕਈ ਵਾਰ, ਐਂ ਵੀ ਹੁੰਦਾ ਵੀ ਚੱਲ ਮੈਨੂੰ ਐਂ ਕਰ, ਮੈਨੂੰ ਪੰਜ ਸੱਤ ਹਜ਼ਾਰ ਰੁਪਏ ਪਾ ਦੇ, ਫਿਰ ਮੈਂ ਤੈਨੂੰ ਇੱਧਰ ਤੇ ਜ਼ਿਆਦਾ ਪਾਉਣਾ ਏ,
ਹਾਂ,
ਉਹੀ ਕੁਛ ਹੈ।
ਵੀ ਨਾਲੇ ਪਤਾ ਲੱਗ ਜਾਊਗਾ ਵੀ ਆਉਂਦੇ ਕਿ ਨਹੀਂ ਆਉਂਦੇ।
ਉਹ ਆਹੀ ਕੁਛ ਆ ਫਰਾ ਫਰਾਉਡੇ ਚੱਲਦਾ
ਆਹੀ ਆਉਂਦੇ ਦੋ ਤਿੰਨ ਹਾਲੇ ਸਵੇਰ ਦੇ, ਹੁਣ ਦੋ ਤਿੰਨ ਆ, ਦੂਆ
ਹਾਂ
ਆ। ਹੁਣ ਫੇਰ ਚੱਲਦਾ ਇੱਕ ਕੰਮ ਇਹਦਾ ਇਹਦੇ ਨਾਲ ਤਾਂ ਫਰਾਡ ਹੋ ਲਿਆ, ਇਹ ਤਾਂ ਸਭੀ ਵੀ ਵਸੂਲ ਲਿਆ,
ਹੁਣ ਫੇਰ ਆ ਜਾਣਾ, ਇੱਕ ਹੋਰ ਚੱਲਦਾ। ਇੱਕ ਦੇਖੀ ਇਹਦੇ ਇੱਕ ਸੌ ਵੀਹ ਰੁਪਏ ਖਾਤੇ ਪਵਾ ਲਿਆ ਸੀ ਵੀ ਪਾ ਦੇ ਤੂੰ।
ਇਹ ਤਾਂ ਮੈਂ ਵਸੂਲ ਲਿਆ, ਇਹਦੇ ਨਾਲ ਤਾਂ ਫਰਾਡ ਹੋ ਲਿਆ।
ਹੂੰ ਆਹ ਨਾ ਠੀਕ ਹੈ।
ਕੱਢਦੇ ਨਹੀਂ ਲੋਕ। ਮੈਨੂੰ ਕਹਿੰਦਾ ਕਹਿੰਦਾ ਖਾਤਾ ਭੇਜਾਣਾ ਭਾਈ, ਆਪਣਾ ਖਾਤਾ ਭੇਜਤਾ ਭਾਈ। ਕਹਿੰਦਾ ਕਹਿੰਦਾ ਕਿਹਦਾ ਖਾਤਾ? ਮੈਂ ਕਿਹਾ ਭਾਈ ਬੜੇ ਮੁੰਡੇ ਮੁੰਡੇ ਦਾ।
ਹਾਂ
ਮੈਂ ਕਿਹਾ ਭਾਈ ਬੜੇ ਮੁੰਡੇ ਦਾ ਖਾਤਾ। ਕਹਿੰਦਾ ਤੇਰਾ? ਮੈਂ ਕਿਹਾ ਮੇਰਾ ਖਾਤਾ ਖੁੱਤਾ ਕੋਈ ਨਹੀਂ ਹੈਗਾ ਭਾਈ।
ਹਾਂ, ਮੇਰੀ ਤਾਂ ਕਾਪੀ ਹੋ ਗਈ, ਇਹ ਨਹੀਂ ਪਤਾ, ਬੜੇ ਮੁੰਡੇ ਨੂੰ ਪਤਾ।
ਮੈਂ ਕਿਹਾ ਅਨਪੜ੍ਹ ਬੰਦਾ, ਮੈਨੂੰ ਕਿੱਥੇ ਚਲਾਉਣਾ ਆਉਂਦਾ। ਮੈਂ ਕਿਹਾ ਬੜੇ ਮੁੰਡੇ ਦਾ ਖਾਤਾ ਭਾਈ। ਆਹ।
ਦੇ ਤੇ ਲੱਛਣ ਦੇਖ ਤੂੰ ਦੁਨੀਆ ਦੇ ਹੈ। ਹਾਂ ਚੱਲ ਇੱਕ ਵਾਰ
ਚਾਚਾ ਕਹਿੰਦਾ ਕੀ ਲੱਗਿਆ ਹੋਇਆ? ਮੈਨੂੰ ਕਹਿੰਦਾ ਕਹਿੰਦਾ ਕਿਹੜੀ ਮਾਮੀ ਮਾਮੀ ਦਵਾਈ ਦਵਾ ਲੈ।
ਆ ਗਿਆ ਬਸ ਫਰਾਡ ਇਹੋ ਜਿਹੇ। ਇੱਕ ਹੁਣ ਆ ਟੈਲੀਗ੍ਰਾਮ ਪਰ ਆਈ ਵੀ ਆ, ਇਹ ਕਹਿੰਦੀ ਪਹਿਲਾਂ ਵੀ ਉਹ ਕਰਨਾ, ਉਹ ਕਰ ਵੀ ਲਾਈਕ ਕਰ ਦੇ, ਫੋਲੋ ਕਰ ਲਾ। ਹੈਂ, ਇੱਕ ਸੌ ਵੀਹ ਰੁਪਏ ਪਾਤਾ ਮੈਨੂੰ ਉਹਨੇ ਨਾ। ਹੁਣ ਇੱਕ ਇੱਕ ਦੋ ਹੋਰ ਕਰਾਉਣੇ ਮੇਰੇ ਤੇ ਕੰਮ ਹੀ ਨਾ।
ਹੂੰ ਹੂੰ
ਫਿਰ ਇਹਨੇ ਮੈਨੂੰ ਕਹਿਣਾ ਵੀ ਉਹ ਜੇ ਸਾਡਾ ਤਾਂ ਐਦਾਂ ਹੀ ਉਹ ਬਣਨਾ, ਸਾਡਾ ਮੈਂਬਰ ਬਣਨਾ ਹੈ ਵੀ ਹਜ਼ਾਰ ਰੁਪਇਆ ਮੈਂਬਰ ਫੀਸ ਹੈ।
ਮੈਂਬਰ
ਉਹ ਮੈਨੂੰ ਦੋ ਹਜ਼ਾਰ ਸੌ ਦੇ ਕੇ ਮੇਰੇ ਤੇ ਹਜ਼ਾਰ ਵਸੂਲ ਲੈ ਜਾਣ।
ਹੂੰ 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 ਬਸ ਵੀ ਸਾਨੂੰ ਸਾਨੂੰ ਤਾਂ ਚਾਰ ਸੌ
ਉੱਥੇ ਹੀ ਆਪਣੇ ਬਲੌਕ ਕਰ ਦੇਣੀ ਜਦੇ। ਦੋ ਚਾਰ ਸੌ ਆ ਗਏ ਜਦੇ ਬਲੌਕ। ਐ
ਸਾਨੂੰ ਲੱਖ ਡੇਢ ਲੱਖ ਰੁਪਏ ਕਮਾਉਣ ਦੀ ਲੋੜ ਹੀ ਨਹੀਂ,
ਹਾਂ,
ਲੋੜੇ ਨਹੀਂ ਜੇ ਦੋਸਤ
ਸਾਢੇ ਚਾਰ ਸੌ ਆ ਕੇ ਬਹੁਤ ਹੈ।
ਸਾਨੂੰ ਤਾਂ ਪੰਜ ਸੌ
ਢਾਈ ਤਿੰਨ ਸੌ ਰੁਪਇਆ ਇੱਧਰ ਹੋ ਗਿਆ ਸੀ, ਜੇ ਚੁੱਲ੍ਹਾ ਬਾਲ ਲੈਣਾ
ਆਹ ਠੀਕ ਹੈ ਗੱਲ ਬਸ।
ਹੈ। ਆ ਉਹ ਇਹੋ ਜਿਹੇ ਕੰਮ ਦੇਖ ਲੈ।
ਗਾਦੀ ਪਈ ਕੰਮ ਪਰ ਬੈਠੇ ਆ, ਤੁਹਾਡੇ ਸਾਹਮਣੇ ਨੂੰ ਬੈਠੇਗਾ।
ਹਾਂ,
ਹੂੰ ਸਾਲੇ ਫਰੌੜੇ ਬਹੁਤ ਹੁੰਦੇ ਤੇ ਹੈ।
ਬਹੁਤ ਜ਼ਿਆਦਾ।
ਬਚ ਕੇ ਰਹੋ ਭਾਈ।
ਚਲੋ।
ਉਹ ਮੂਹਰੇ ਲੱਗਿਆ ਉਹਦੇ, ਜਾਂ ਫੋਨ ਆਇਆ ਮੈਨੂੰ ਬਾਹਰ ਤੇ, ਮੂਹਰੇ ਪਲੱਸ ਉਹ ਬਾਨਵੇਂ ਪਾਕਿਸਤਾਨ ਦਾ ਕੋਡ ਤਾਂ, ਕਹਿੰਦਾ ਬੋਲਦਾ ਇੰਗਲੈਂਡ ਤੇ ਦੱਸ।
ਹੂੰ ਹੂੰ ਹੂੰ
ਮੈਂ ਵੀ ਛੇੜਿਆ, ਮੈਂ ਕਿਹਾ ਕੋਈ ਨਾ ਚੱਲ ਤੂੰ ਚੱਲ ਹੀ ਜਾ, ਇੱਧਰ ਨੂੰ ਚੱਲਦਾ ਆ।
ਕੋਈ ਨਾ ਤਾਂ ਚੱਲੀ ਚੱਲ ਜਿੱਥੇ ਚੱਲਣਾ ਕਸੀ ਵੀ ਇਹੀ ਕੰਮ ਪਰ ਬੈਠੇ ਆ ਹੁਣ। ਆਹ
ਮੈਂ ਕਿਹਾ ਅੱਜ ਕਾਂ ਕੋਣ ਅਸੀਂ ਬਿਜਲੀ ਡੋਲਾਂ ਪਾਤੀਆਂ, ਅਸੀਂ ਵਿਹਲੇ ਆ, ਹੁਣ ਤੁਹਾਡੇ ਪਰੇ ਆ।
ਕਾ ਵਿਹਲੇ ਹੀ ਆ ਹੁਣ, ਰੇਲ ਲੜਦੇ ਹੀ ਆ ਅੱਜ। ਆਓ ਇੱਕ ਦੋ ਹੋਰ ਆਓ ਇਹ ਜੀ ਸਾਡਾ ਹਿੱਲ ਤਾਂ ਹੋਵੇ
ਆ ਬੈਲ ਮੁਝੇ ਮਾਰ ਹੈ।
ਹੈ ਕਿ ਨਹੀਂ?
ਦੱਸ ਹੈਗਾ।
ਹੈ ਬਈ,
ਹੂੰ
ਹਾਂ
ਆ ਬੈਲ ਮੁਝੇ ਮਾਰ ਹੈ।
ਦੇਖਾ ਚ ਪਿਆਜ਼ ਪੂਜ ਦੇ ਹੀਲਾ ਹੋ ਗਿਆ ਬਾ, ਹੁਣ ਖੜਦਾ
ਹੂੰ ਉਹ ਕੰਮ ਹੈ। ਹੂੰ ਹੁਣ ਜਿਹੜੇ ਪਿਆਜ਼ ਮੈਂ ਪੈਣਾ ਜੀ ਨੇ ਉਹਦਾ ਵੀ ਹੀਲਾ ਚਾਹੀਦਾ।
ਬਾ, ਹੁਣ ਉਹਦਾ ਵੀ ਹੀਲਾ ਕਰਦੇ ਆ ਹੌਲੀ, ਸ਼ਾਮ ਤੱਕ ਹੋ ਜਾਣਾ। ਤੂੰ ਚੁੱਲ੍ਹਾ ਤਿਆਰ ਰੱਖ ਬਸ, ਹੀਲਾ ਹੋਇਆ ਲੈ। ਉਹ ਦੁਨੀਆ ਦੀ ਭਾਂਤ ਭਾਂਤ ਦੀ ਬਾਈ, ਆਪਣਾ ਭਾਈ ਬਚਾਅ ਰੱਖੇ ਕਰੋ ਸਭ ਨੂੰ, ਠੀਕ ਨਹੀਂ ਗੱਲ?
ਹੂੰ ਨਾ ਨਾ ਠੀਕ ਹੈ, ਬਹੁਤ ਫਰਾਡ ਚੱਲਦੇ ਬਾਈ,
ਕਈ ਹੁਣ ਕਈ ਹੁਣ ਵਿਚਾਰਿਆਂ ਨੂੰ ਨਹੀਂ ਪਤਾ ਲੱਗਦਾ ਹੈਗਾ, ਗੱਲਾਂ ਮਾ ਜਾਂਦੇ ਆ।
ਨਹੀਂ ਲੱਗਦਾ ਹੈਗਾ।
ਹੂੰ ਹੂੰ
ਉਈਓ ਕਹਿ ਦਿੰਦੇ ਆ ਤੁਹਾਡੇ, ਉਈਓ ਅਗਲੇ ਦੇ ਸਬੂਤ ਮੰਗ ਲੈਣੇ।
ਹਾਂ ਉਈਓ ਸਾਡਾ ਤਾਂ ਬਾਹ ਪੈਂਦਾ ਰਹਿੰਦਾ ਭਾਈ, ਮੇਰਾ ਤਾਂ ਬਾਹ ਪੈਂਦਾ।
ਹੂੰ
ਇੱਕ ਵਾਰ ਐ ਹੋਇਆ ਐ ਚ ਮੈਂ ਸਾਢੇ ਸੱਤ ਸੌ ਪਰ ਲੈ ਲਿਆ ਐਂ।
ਹੂੰ ਹਾਂ ਹਾਂ
ਪਹਿਲਾਂ ਕਹਿੰਦੀ ਇੱਕ ਸੌ ਵੀਹ ਰੁਪਇਆ, ਹੌਲੀ ਹੌਲੀ ਕਹਿੰਦੀ ਮੈਂਬਰਸ਼ਿਪ ਲੈ ਕੇ। ਮੈਂ ਕਿਹਾ ਬਈ ਮੇਰੇ ਕੋਲ ਪੈਸੇ ਨਹੀਂ ਹੈਗੇ।
ਹਾਂ
ਕਹਿੰਦੀ ਫਿਰ ਤੈਨੂੰ ਵੀ ਸੱਠ ਰੁਪਏ ਆਉਣੇ ਆ।
ਹੂੰ
ਮੈਂ ਇਦਾਂ ਕਰਦੇ ਕਰਦੇ ਮੈਂ ਸਾਢੇ ਸੱਤ ਸੌ ਹੋ ਗਿਆ ਜਦੋਂ।
ਹਾਂ
ਕਹਿੰਦੀ ਹੁਣ ਤਾਂ ਮੈਂਬਰਸ਼ਿਪ ਲੈਣੀ ਓ ਪੈਣੀ ਹੈ ਜੀ ਤੁਹਾਨੂੰ। ਕਹਿੰਦਾ ਕਿੰਨੇ ਦੀ?
ਹਾਂ ਵੀ ਹਜ਼ਾਰ ਰੁਪਇਆ ਪਾਓ ਹਜ਼ਾਰ ਰੁਪਇਆ ਵੀ ਤਿੰਨ ਸੌ ਦਾ ਬਚੇ ਸਾਲਾ, ਸੱਤ ਸੌ ਦਾ ਗਿਆ ਵੀ ਉਹ ਵੀ ਆ ਜਾਣਾ ਮੇਰਾ ਹਜ਼ਾਰ ਰੁਪਇਆ, ਤਿੰਨ ਸੌ ਹੋਰ ਫ- ਫਾਲਤੂ ਆ ਜਾਣਾ।
ਹਜ਼ਾਰ ਰੁਪਏ। ਮੈਂ ਕਿਹਾ ਮੇਰੇ ਪਾ ਨਹੀਂ ਹੈ ਉਹ ਆ। ਮੈਂ ਜਦੇ ਮੈਂ ਜਦੇ ਬਲੌਕ ਕਰੀ, ਸਾਢੇ ਸੱਤ ਸੌ ਰੁਪਏ ਕਿਸੇ ਜੇਬ ਚ ਪਾਇਆ, ਛੁੱਟੀ।
ਕੱਜ ਦੀ ਸ਼ਾਮ ਤੁਹਾਡੇ ਨਾਮ। ਠੀਕ ਨਹੀਂ ਗੱਲ ਅੰਦਰ।
ਹਾਂ,
ਬਚੋ ਭਾਈ ਫਰੋਡੀਆਂ ਤੇ ਬਚੋ।
ਬਚੋ ਜੀ ਬਚੋ।
ਇਹੋ ਜਿਹਾ ਕੋਈ ਤਰੀਕਾ ਨਹੀਂ ਹੈਗਾ ਬਾਈ ਜਿਹਦਾ ਬਈ ਐਕਾਂ ਪੈਸੇ ਕਮਾ ਲੂੰਗੇ ਆਪਾਂ।
ਮੈਂ ਗੱਲ ਠੀਕ ਹੈ,
ਇਹੋ ਜਿਹਾ ਦੁਨੀਆ 'ਤੇ ਕੋਈ ਤਰੀਕਾ ਨਹੀਂ, ਮਿਹਨਤ ਕਰਨੀ ਓ ਪੈਣੀ ਹੈ।
ਮਿਹਨਤ ਕਰ ਯਾਰ। ਉਹ ਪਿੱਛੇ ਹੁਣ ਕਹਿੰਦਾ ਮੈਂ, ਕੋਈ ਕਹਿੰਦਾ ਮੇਰਾ ਕਰੋੜ ਕਰੋੜ ਲੈ ਕਰੋੜ ਰੁਪਇਆ ਲੈ ਕੇ ਲੱਗ ਗਿਆ, ਕੋਈ ਕਹਿੰਦਾ ਮੇਰਾ ਦੋ ਕਰੋੜ ਲੈ ਕੇ ਲੱਗ ਗਏ।
ਉਹ ਦੇਖਿਆ ਨਹੀਂ ਉਹ ਕਿਹੜੀ ਸੀ? ਹਾਂ, ਸਾਡੇ ਪਿੰਡ ਵਾਲੇ ਦੇ ਵੀ ਲੱਗੇ।
ਹੈਂ
ਸਾਡੇ ਪਿੰਡ ਦੇ ਬੰਦੇ ਦੇ ਇੱਕ ਦੋ ਭਾਈ।
ਆਹ ਕੋਈ ਫਾਇਦਾ ਨਹੀਂ ਬਾਈ।
ਕੋਈ ਫਾਇਦਾ ਨਹੀਂ ਯਾਰ।
ਹਾਂ, ਉਹ ਪੈਸਾ ਲਾਓ ਬੈਂਕ 'ਚ ਸਰਕਾਰ, ਜਿੱਥੇ ਆਪਣੀ ਸੇਫ ਹੈ।
ਯਾਰ ਜੇ ਐ- ਜਿਹੜਾ ਆਇਓ ਪੈਸਾ ਬਣਦਾ ਹੁੰਦਾ, ਫਿਰ ਇੰਨੇ ਕਿਹੜੇ ਕਰੋੜਪਤੀ ਬੰਦੇ ਉਹਨਾਂ ਪੈਸੇ ਲਾ ਲੈਣ ਦੇ।
ਹਾਂ, ਉਹੀ ਗੱਲ ਹੈ, ਉਹੀ ਤਾਂ ਗੱਲ ਹੈ।
ਉਹ ਇਹਦਾ ਜਿਹੜਾ ਬੰਦਾ ਹੇਠਲਾ ਇਹ ਆ- ਆ- ਆਪਣੇ ਲੱਗੇ ਆ, ਮਿਡਲ ਕਲਾਸ ਆ, ਉਹਨਾਂ ਕੋਲੇ ਆਉਂਦੇ ਇਹ, ਪਤਾ ਵੀ ਉੱਥੇ ਦੇ ਲੈਣੇ ਪੈਸੇ।
ਹੂੰ ਹਾਂ, ਕਿੱਥੇ ਦੇ ਲੈਣੇ ਆ, ਇਹਨਾਂ ਨੂੰ ਪਤਾ
ਹੂੰ ਹੂੰ
ਅਮੀਰ ਬੰਦਾ ਹੱਥ ਨਹੀਂ ਪਾਉਂਦੇ ਉਹਨੂੰ, ਗਰੀਬ ਬੰਦਾ ਹੱਥ ਪਾਉਂਦੇ।
ਹੈ ਨਹੀਂ ਕਾਹੇ ਦਾ। ਹਾਂ,
ਪਾਕਿਸਤਾਨ 'ਚ ਬਹੁਤ ਫਰਾਡ ਚੱਲਿਆ ਇਹ।
ਅੱਛਾ।
ਹਾਂ, ਉੱਥੇ ਬਹੁਤ ਪੈਸਾ ਵੱਢਿਆ ਉਹਨੇ। ਜਿਹੜਾ ਪਤਾ ਨੀ ਕਿਹੜੀ ਐਪ ਜਿੱਤੀ ਇਹ N F T N F T ਪਤਾ ਨੀ ਕਿਹੜੀ ਦੀ, ਬਹੁਤ ਪੈਸਾ ਵੱਢਿਆ ਉਹਨੇ।
ਹੂੰ ਉਹ ਆਹ ਸਕੀਮਾਂ ਵੀ ਤਾਂ ਇੱਕ ਨਹੀਂ ਤੀ ਜਿਹੜੀ ਹੁਣ ਚੱਲਦੀਆਂ ਚੱਲਣੀਆਂ
ਉਹ ਤੁਹਾਨੂੰ ਦੱਸਦਾ ਕਿ ਯਾਰ ਕੋਈ ਇਹੋ ਜਿਹਾ ਕੋਈ ਕੰਮ ਨਹੀਂ ਹੈਗਾ ਇਹੋ ਜਿਹਾ ਈਜ਼ੀ ਮਨੀ ਨਾ ਆਉਂਦਾ, ਕੋਈ ਸ਼ਬਦ ਹੈ ਨਹੀਂ।
ਐ। ਤੁਸੀਂ ਇੱਕ ਲੱਖ ਪਤਾ ਨਹੀਂ ਵੀਹ ਹਜ਼ਾਰ ਰੁਪਏ ਪਹਿਲਾਂ ਜਮ੍ਹਾਂ ਕਰਾਓ ਹੈ ਬਈ, ਇੱਕ ਲੱਖ ਵੀਹ ਹਜ਼ਾਰ ਜਮ੍ਹਾਂ ਕਰਾਓ, ਫਿਰ ਤੁਹਾਨੂੰ ਪਤਾ ਨਹੀਂ ਕਿੰਨੇ ਮਹੀਨੇ ਦੇ ਆਉਣ ਲੱਗ ਜਾਣੇ ਫਿਰ
ਆਹੋ।
ਦਸ ਦਸ ਹਜ਼ਾਰ ਰੁਪਏ ਮਹੀਨੇ ਦਾ ਆਉਣਾ ਜਨਾ ਆਹੋ।
ਹੈ। ਜੇ ਤੁਹਾਨੂੰ ਤੈਨੂੰ ਪੰਜ ਚਾਰ ਮਹੀਨੇ ਦੇ ਵੀ ਦਿੱਤੇ ਤੇ ਸਾਲੇ ਅੱਧ ਲੈ ਕੇ ਦੌੜ ਗਏ, ਜਾਨੂੰ ਗਾਹਕ ਬਹੁਤ
ਹੂੰ ਹੂੰ
ਹੂੰ, ਦੌੜ ਗਏ ਹੈਂ।
ਜੁੜ ਜਾਣੇ, ਹੋਰ ਨੇ ਜੋੜ ਦੇਣੇ ਵੀ ਹਾਂ ਮੈਨੂੰ ਤਾਂ ਆਉਂਦੇ ਐ।
ਹੂੰ, ਤੇ ਅਸੀਂ ਜੋੜ ਦੇਣੇ ਤੈਨੂੰ ਦੋ ਮਹੀਨੇ ਕਿਸ ਦੇਤੀ ਨਾ, ਦਸ ਦਸ ਹਜ਼ਾਰ ਰੁਪਏ ਆਉਂਦੇ ਆ ਭਾਈ, ਤੇ ਅਸੀਂ ਚਾਰ ਬੰਦੇ ਅਸੀਂ ਅਸੀਂ ਜੋੜਨੇ।
ਹਾਂ, ਹੋਰ ਚਾਹੇ ਆ ਵੀ ਸਾਨੂੰ ਤਾਂ ਆਉਂਦੇ ਇੰਨੇ।
ਹਾਂ,
ਇਹ ਤਾਂ ਹੈ।
ਹੋਰ
ਉਹਨਾਂ ਦੇਖਣਾ ਆਪਣਾ ਵੀ ਜੇ ਇੱਕ ਬੰਦੇ ਦੇ ਵੀਹ ਵੀਹ ਪੱਚੀ ਪੱਚੀ ਹਜ਼ਾਰ ਵੱਢ ਲਿਆ, ਇਹੋ ਜਿਹੇ ਸੌ ਬੰਦੇ ਹੋ ਗਏ, ਦੇਖ ਲੈ ਕਿੰਨਾ ਹੋ ਗਿਆ।
ਹਾਂ ਹੂੰ
ਜੇ ਮਾੜਾ ਤੈਂ ਹੀ ਚਾਰ ਬੰਦੇ ਚਾਹੇ ਜੋੜ ਲਏ, ਚਾਰ ਦੁਨੀ ਅੱਠ, ਅੱਸੀ ਹਜ਼ਾਰ ਪਤਾ ਹੀ ਹੋ ਗਿਆ, ਲੈ ਲੈ ਗੋਲੀ ਹੈ
ਆ ਬਸ
ਇਹੋ ਜਿਹਾ।
ਇੱਕਣੇ ਹੋਏ ਗੋਲੀ। ਹੁਣ ਪਿੱਛੇ ਇੰਨੀ ਤਾਂ ਨਿਊਜ਼ ਚੱਲਦੀ ਰਹੀ ਹੈ ਵੀ ਇੰਨੇ ਨੱਠ ਗਏ, ਇੰਨੇ ਨੱਠ ਗਏ।
ਹੂੰ, ਉਹ ਮੈਂ ਤੈਨੂੰ ਦੱਸ ਦਿੱਤਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਤਾ, ਦੇਖ ਇਹੋ ਜਿਹਾ ਕੋਈ ਕ- ਕੰਮ ਹੈ ਨਹੀਂ ਈਜ਼ੀ ਕਾ ਜਿਹੜੀ ਜਿਹੜਾ ਪੈਸਾ ਵੀ ਐ ਪੈਸਾ ਹ- ਹ- ਹਵਾ 'ਚ ਆ ਜਾਊਗਾ।
ਹੂੰ ਹੂੰ
ਕੋਈ ਵੀ ਕੰਮ ਨਹੀਂ ਹੈਗਾ ਇਹੋ ਜਿਹਾ, ਮਿਹਨਤ ਕਰਨੀ ਪੈਣੀ ਹੈ।
ਉਹ ਯਾਰ ਪਹਿਲਾਂ ਇੱਕ ਸਕੀਮ ਆਈ ਸੀ ਬਹੁਤ, ਅਸੀਂ ਛੋਟੇ ਛੋਟੇ ਦੇ ਨੇ ਇੱਕ ਇਹਨਾਂ ਨੇ ਕਿਤੇ ਸੀ ਜਿਆਦਾ ਸਕੀਮ ਆਈ ਸੀ ਭਾਂਡਿਆਂ ਵਾਲੀ ਕਿ ਇੱਕੀ ਸੌ ਰੁਪਏ ਮੈਂ ਸਕੂਟਰ ਨਹੀਂ ਨਿਕਲਦੀ ਸੀ, ਹਜ਼ਾਰ ਹਜ਼ਾਰ ਪੰਜ ਸੌ ਮੈਂ ਭਾਂਡੇ ਨਿਕਲਦੇ ਤੇ ਖਾਸੇ ਖਾਸੇ ਨਿਕਲਦੇ ਤੇ।
ਹਾਂ। ਅੱਛਾ। ਹਾਂ। ਹੂੰ। ਅੱਛਾ।
ਤੇਰਾ ਭਾਈ ਕਿਆ ਕਰਿਆ ਵਾਪੀ ਕਹਿੰਦਾ ਸਾਲੀ ਭਰਾ ਦੀਏ, ਇੱਕ ਨੂੰ ਮਿਲੇ, ਦੋ ਨੂੰ ਮਿਲੇ, ਕਹਿੰਦਾ ਆਪਾਂ ਵੀ ਭਰਾ ਦੀਏ, ਕਹਿੰਦਾ ਆਪਾਂ ਸਕੂਟਰ ਦੀ ਭਰਾਉਂਦੇ ਆ।
ਹੂੰ।
ਉਹਨੇ ਭਰਾਤਾ ਸਕੂਟਰੀ ਦਾ। ਯਾਰ ਰਹਿ ਗਏ ਸਾਲੇ ਪੰਜ ਕੁ ਦਿਨ ਜਿੰਦੇ ਲੜਕਣ ਉੱਥੇ ਦਫ਼ਤਰਾਂ ਨੂੰ ਇਹਨਾਂ ਨੂੰ ਰੋਪੜੇ ਤੇ ਨਾ ਲੰਘ ਨਾ ਅੱਠ ਗਏ ਮੁੜ ਕੇ ਸਤਿ ਸ੍ਰੀ
ਹੂੰ। ਹੂੰ।
ਫਰਾਡ ਹੈ ਸਾਰੇ ਹੀ ਹੁਣ ਆਪਣੀ
ਅਕਾਲ ਹੈ।
ਆਏ ਹੋ ਵਾਰੀ
ਆਹ।
ਇੱਕ ਵਾਰੀ ਆ ਕੇ ਇੱਥੇ ਭਾਂਡਿਆਂ ਵਾਲੇ, ਉਹ ਮੈਂ ਤਾਂ ਦੱਸਦਾ ਕਿ ਅਸੀਂ ਤਾਂ
ਉਹ ਫਰਾਡ ਹੀ ਸਭ ਕੁ ਫਰਾਡ ਆ ਯਾਰ, ਆਪਣਾ ਜੋ ਸੋਚ ਸਮਝ ਕੇ ਕੰਮ ਕਰੋ ਯਾਰ।
ਹੂੰ ਹੂੰ
ਜਾਂ ਛੋਟੀ ਛੋਟੀ ਹੋਣੇ ਆ ਜਾਂ ਹੁਣ ਤਾਂ ਸਾਲਾ ਸਟੀਲ ਹੀ ਰਹਿ ਗਿਆ, ਜਾਂ ਪਿੱਤਲ ਦਾ ਭਾਂਡਾ ਹੁੰਦਾ ਸਭ ਤੋਂ ਜ਼ਿਆਦਾ, ਪਿੱਤਲ ਦਾ ਭਾਂਡਾ।
ਹੂੰ। ਅੱਛਾ।
ਇੱਕ ਆਇਆ ਭਾਂਡੇ ਲੈ ਕੇ, ਦੋ ਚਾਰ ਨੂੰ ਨਵੇਂ ਬਣਾ ਕੇ ਦੇ ਗਿਆ ਵੀ ਪੁਰਾਣੇ ਭਾਂਡੇ ਦੇ ਦਿਓ, ਉਨੇ ਵਜੇ ਤੁਹਾਨੂੰ ਨਵੇਂ ਬਣਾ ਕੇ ਦੇ ਦੇਣੇ, ਜਿਹੜੇ ਜਿਹੜਾ ਕੋਈ ਬਣਾਉਣਾ
ਹੂੰ।
ਹੂੰ
ਹੈ ਬਈ। ਉਹ ਬਣਾ ਕੇ ਦੇ ਗਿਆ ਇੱਕ ਦੋ ਵਾਰੀ, ਤੇ ਕੱਢ ਲਏ ਸਾਰੇ ਪਿੰਡ ਦੇ ਪਿੱਟ ਦੇ ਭਾਂਡੇ ਵੀ ਸਾਲੇ ਤਾਂ ਨਵੇਂ ਦੇਣ ਆਉਣ ਦੇਣ ਲੱਗ ਗਏ,
ਹਾਂ,
ਹੂੰ।
ਭਰ ਕੇ ਟਰੱਕ ਲੈ ਕੇ ਮੁੜ ਕੇ ਨਹੀਂ ਆਇਆ। ਟੋਲ ਲੋ ਹੁਣ ਕਿੱਥੇ ਟੋਲੂਗੇ ਇਹਨੂੰ, ਬਹੁਤ ਪੁਰਾਣੀ ਗੱਲ ਹੈ ਇਹ।
ਉਹੀ ਗੱਲ ਹੈ।
ਆਹ ਵੀ ਮੈਂ ਸੁਣੀ ਉਹ।
ਹਾਂ, ਕਹਿੰਦੇ ਸਾਰੇ ਪਿੰਡ ਦੇ ਦੇ ਤੇ ਕੱਢ ਕੇ ਅੰਦਰ ਤੇ ਪਿੱਤਲ ਦੇ ਭਾਂਡੇ ਵੀ ਨਵੇਂ ਆਉਂਗੇ ਬਣ ਕੇ, ਬਣਾ ਲਓ।
ਹੂੰ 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 ਜੇ ਕੰਨ ਦੁਖਣੇ ਹੁਣ ਲੱਗਣ ਪਏ ਸਰ ਗਿਆ ਫਿਰ ਤਾਂ।
ਬਸ ਹਰ ਗਿਆ ਫਿਰ।
ਤੁਹਾਨੂੰ ਦੱਸਦਾ ਯਾਰ ਉਹ ਵੀ
ਹਾਂ, ਲੈਟਰੀ ਹੈ, ਲੈਟਰੀ ਵਾਲੇ ਬੰਦੇ ਦੀ ਕਿਸਮਤ ਹੈ,
ਉਹ ਤਾਂ ਕਿਸਮਤ ਹੈ
ਉਹ ਲੈਟਰੀ ਵਾਲਾ ਜਿਹੜੀ ਇਹ ਸ- ਆਹ ਸਰਕਾਰ ਵੱਲੋਂ ਲੈਟਰੀਆਂ,
ਉਹ ਬੰਦੇ ਦੀ ਕਿਸਮਤ ਹੈ। ਹਾਂ,
ਇਹ ਠੀਕ
ਇਹ ਠੀਕ ਹੈ, ਇਹ ਫਰਾਡ ਨਹੀਂ ਹੈਗਾ,
ਠੀਕ ਹੈ, ਫਰਾਡ ਨਹੀਂ।
ਇਹ।
ਕਿਉਂਕਿ ਇੰਨੇ ਬੰ- ਬੰਦਿਆਂ ਨੇ ਸੌ ਸੌ ਰੁਪਏ ਦੇਣਾ,
ਹਾਂ,
ਹਾਂ,
ਉਹੀ ਪੈਸਾ ਇਹਨੇ ਦੇ ਦੇਣਾ ਗਾਹਾਂ ਬਸ।
ਉਹ ਗਾਹ
ਉਹੀ ਦੇ ਦੇਣਾ
ਹਾਂ, ਉਹ
ਬੰਦੇ ਦੀ ਕਿਸਮਤ ਹੈ।
ਉਹ ਗਾਹਾਂ ਵਾਲੇ ਬੰਦੇ ਹੀ ਕਿਸਮਤ,
ਗਾਹਾਂ ਕਿਉਂਕਿ ਇਹਦੀ
ਹਾਂ
ਇੱਕ ਨੂੰ ਤਾਂ ਨਿਕਲਣਾ ਹੀ ਹੈ, ਜਿਹਨੂੰ
ਕਿਸਮਤ ਆ ਜੀ, ਨਿਕਲ ਗਈ ਨਿਕਲ ਗਈ।
ਹਾਂ ਹਾਂ, ਇੱਕ ਨੂੰ ਨਿਕਲ।
ਮਰਜ਼ੀ ਨਿਕਲਣਾ।
ਇਹ ਇਹ ਇਹਦਾ ਚੱਲ ਉਹ- ਉਹ- ਉਸ ਪੰਜਾਬ ਸਰਕਾਰ ਵੱਲੋਂ ਆ,
ਹੂੰ
ਹਾਂ
ਹਰੇਕ ਸ- ਸਰਕਾਰ ਵੱਲੋਂ ਹੁੰਦੀ, ਹਰੇਕ ਦੇ ਉਹਦੇ ਚ ਆਉਣਾ ਸਟੇਟ ਚ, ਪੰਜਾਬ ਦੀ ਹੁੰਦੀ ਅਲੱਗ, ਹਰੇਕ ਦੀ ਹੈਗੀ ਆ ਬਹੁਤ ਇਹ।
ਹੂੰ ਮੰਡ ਰਹੇ ਗਿਆ, ਆਪਾਂ ਨੂੰ ਜਾਣਾ ਤਾਂ ਯਾਰ
ਉਹ ਛੱਡ ਮੰਡ ਨੂੰ, ਕੱਲ ਨੂੰ ਮਾਰਦੇ ਆ ਕਿਹੜਾ।
ਕੱਲ ਨੂੰ ਫਿਰ ਜੰਮੇ ਆਊਗੀ।
ਤੇ ਆ ਹੁਣ ਕਿਹੜੇ ਜੰਮੇ ਆਉਣੀ,
ਹਾਂ, ਚੌਵੀ ਘੰਟੇ ਲੰਘ ਜਾਣੇ।
ਹੁਣ ਕਿਹੜੇ ਜੰਮੇ ਆਉਣੀ
ਮੈਂ ਤਾਂ ਦੇਖ ਕੇ ਆਉਣਾ ਇੱਕ ਵਾਰੀ ਬੱਤ ਹੈ ਖੇਤ ਕਿ ਨਹੀਂ, ਮੈਂ ਰੇਹ ਪਾਉਣਾ ਹੈ ਜਵੀ ਚ।
ਕੱਲ ਨੂੰ ਚੱਲਦੇ ਕੋਈ ਨਾ, ਸਵੇਰੇ ਚੱਲਦੇ ਸੱਜ ਰਹੀ ਕੱਲ।
ਕੱਲ ਸਾਜਰੇ ਚੱਲ ਫਿਰ ਹੁਣ ਬੱਟਾ ਪਾਉਂਦੇ, ਹੋਰ ਕਾ ਕਰਨਾ?
ਬੱਟ ਲਿਆ ਜਿੰਦਾ ਲੈ ਵੱਟ ਪਾ ਲਾ, ਨਾਲੇ ਸੁਹਾਗਾ ਲੈ ਕੇ ਆ ਸੱਟ ਕਰ ਲਾ।
ਉਹ ਕਾ ਪਾ ਦੇਣਾ ਉਹਨਾਂ ਦੇ, ਉਹਨਾਂ ਨੇ ਸਵੇਰੇ ਸ਼ਾਮ ਨੂੰ ਫੇਰ ਸਿੱਟਣਾ ਆਉਣਾ ਨਾ ਉਹ।
ਇਹਨੂੰ ਸੁਹਾਗਾ ਮਾਰਨਾ ਮਾਰਾ ਨਹੀਂ, ਮਿੱਟੀ ਜਾ ਜਾ ਜੰਮ ਜਾਣੀ ਇਹ, ਫੇਰ ਨਹੀਂ ਫੇਰ ਨਹੀਂ ਵੱਟ ਹੋਣੀ ਹੈਗੀ।
ਇਹਨੂੰ ਮਾਰਨਾ ਹੈ। ਪਹਿਲਾਂ ਮੈਂ ਮੈਂ- ਮੇਰੀ ਸਲਾਹ ਵੀ ਪਹਿਲਾਂ ਸੁਆਗਾ ਹੀ ਮਾਰ ਦੇਵਾਂ, ਫੇਰ ਬੱਟਾ ਪਾ ਆਉਂਦੇ ਆ।
ਜੋ ਮਰਜ਼ੀ ਕਰ ਲਾ, ਟਰੈਕਟਰ ਲਿਆ ਪਹਿਲਾਂ ਤਾਂ,
ਟਰੈਕਟਰ ਤਾਂ ਲਿਆਉਣਾ।
ਪਹਿਲਾਂ ਟਰੈਕਟਰ ਲੈ ਕੇ ਆ, ਫੇਰ ਸੁਹਾਗਾ ਫੇਰ ਬੱਟਾ।
ਹਾਂ, ਇਹਨੂੰ ਸੁਆਗ ਆ ਆ ਕੜੀ ਦੀ ਸੁਆਗੇ ਨਾਲ ਉੱਚੀ ਜਿਹੀ ਹੋ ਗਈ ਉਹ ਥੋੜੀ ਜਿਹੀ, ਦੋ ਕੁ ਸੁਆਗੇ ਆ ਇਹਨੂੰ ਘੜੀਸ ਦੇ ਘੜੀਸ ਦੇ, ਉਹ ਉੱਥੇ ਲਾਉਣੀ ਮਿੱਟੀ ਹੈ।
ਮੈਂ ਤਾਂ ਛੱਡ ਛੱਡਿਆ ਤਾਂ ਮੂਹਰਲਾ ਖੋਲਣਾ ਨਹੀਂ ਉਹ।
ਫਿਰ ਜੇ ਹੁਣ ਡੰਗੋ ਜਿਹਦੇ ਨਟ ਢਿੱਲੇ ਕਰਤੇ, ਜਿਹਦੇ ਖੋਲ ਦੂੰਗਾ ਉਹ ਤਾਂ।
ਅੱਛਾ, ਮੈਂ ਕਹਿੰਦਾ ਇਹ ਰੱਖਣਾ ਇੰਨਾ ਕੁ ਵੀ ਗੰਨੇ
ਨਾ ਨਾ ਨਾ।
ਨਹੀਂ, ਇਹਦਾ ਕਾ ਫਾਇਦਾ?
ਸਪੋਰਟ, ਵੀ ਗੰਨੇ ਸਪੋਰਟ ਲਾਉਣੀ ਇੰਨੀ,
ਇਹ ਕਿਹੜੇ ਸਾਲੀ ਰੇੜੀ ਦੀ ਪਰਚੀ ਹੈ, ਰੇੜੀ ਨੂੰ ਤਾਂ ਚੱਲ ਜੂ ਇੰਨਾ ਕੁ।
ਨਾ
ਮੈਂ ਕਿਹਾ ਗੰਨੇ ਸਪੋਰਟ ਲਾਉਣੀ ਇੰਨੀ ਕੋਈ ਉੱਪਰ ਨੂੰ ਜਾਵੇ ਹੋਰ।
ਨਾ ਨਾ, ਇਹਦਾ ਗੰਨਾ ਮੂਹਰੇ ਕੱਢਣਾ ਪੈਂਦਾ ਸਗੋਂ ਦੋ ਫੁੱਟ।
ਹਾਂ, ਦਾਦਾ ਰੱਖਣਾ ਪੈਂਦਾ।
ਮੈਂ ਤਾਂ ਭੈਣ ਰੰਗ ਦੇਖਦਾ ਤਾਂ ਮੈਂ ਕਿਹਾ ਰੰਗ ਪਏ ਆ ਕਾਲਾ ਜਿਹਾ, ਸਾਲਾ ਕਾਲਾ ਜਿਹਾ ਮੈਨੂੰ ਰੰਗ ਮਿਲਿਆ ਨਹੀਂ, ਲਿਆਉਣਾ ਪੈਣਾ।
ਅੱਛਾ।
ਉਹ ਉੱਥੇ ਮਾਰ ਲੈਣੀ। ਉਹ ਦੂਆ ਮਿਲਦੀ ਡੱਬੀ ਜਿਹੜੀ ਪ੍ਰੈਸ਼ਰ ਵਾਲੀ,
ਹਾਂ ਹਾਂ।
ਬਣਾ ਗੱਲ ਬਣਾ ਗਿਆ, ਸਾਫ਼ ਕਰ ਗਿਆ, ਬਸ ਰੰਗ ਹੋਣਾ ਉਹਨੇ ਨੂੰ।
ਚਿੱਟਾ ਪਿਆ ਤਾਂ ਇੱਕ ਲਾਲ ਪਿਆ ਤਾਂ। ਲੈਣਾ ਠੀਕ ਹੈ, ਉਹਦਾ ਰੰਗ ਕਰ ਦੇਣਾ ਵਧੀਆ। ਰੇ ਦੋ ਤਿੰਨ ਨੇ ਟੋਕਿਆ ਮੈਨੂੰ, ਕਹਿੰਦੇ ਮੈਂ ਕਿਹਾ- ਮੈਂ ਤਾਂ ਮੈਂ ਕਿਹਾ ਮੈਨੂੰ ਵੀ ਦਿਖਦਾ ਵੀ ਪੱਟੂਗਾ ਇਹ,
ਹੂੰ
ਹੂੰ ਹੂੰ।
ਜੇ ਕੌਂਜਾ ਪੈਂਦਾ ਮੈਂ ਪੱਟੂਗਾ ਤਾਂ ਹੀ ਪੜਾਤਾ ਅੱਜ।
ਹੂੰ ਹੂੰ ਉਹਦਾ ਕੌਣ ਦਾ ਉਹ ਇੱਕ ਗੰਨਾ ਹੁੰਦਾ ਮੂਹਰੇ ਆਪਣੇ,
ਅੱਜ ਰੱਬ ਨੇ ਫਿਰ ਆਪੇ ਬੰਦਾ ਭੇਜਤਾ। ਮੂਹਰੇ ਨਿਕਲਿਆ ਹੁੰਦਾ ਨਾ ਗੰਨਾ ਭਈ।
ਬੰਦਾ ਵਿਚਾਰਾ ਉਹਦਾ ਬਹੁਤ ਨੁਕਸਾਨ ਚ ਗਿਆ ਵਿਚਾਰਾ ਉਰੇ ਜਾ ਕੇ।
ਹਾਂ, ਕੀ ਹੋ ਗਿਆ?
ਮੈਂ ਉਹ ਗੱਲ ਕਰਦਾ,
ਹਾਂ?
ਘਾਟਾ ਲਾ ਗਿਆ ਉਰੇ,
ਗੱਲਾਂ ਬਾਤਾਂ ਵੀ ਤੂੰ ਨਹੀਂ ਕਰੀਆਂ ਫਿਰ।
ਗੱਲਾਂ ਬਾਤਾਂ ਮਾਰੀ ਗਿਆ ਬੈਠਾ, ਕਹਿੰਦਾ ਉਹਦਾ ਕੰਮ ਲੈ ਲਿਆ ਫਿਰ।
ਹੋਰ ਹਾਂ। ਅਸਲ ਮੈਂ ਉਹਨੇ ਤੈਨੂੰ ਦੇਖ ਲਿਆ ਹੋਣਾ ਉੱਥੇ ਪਏ ਨੂੰ।
ਨਹੀਂ ਨਹੀਂ।
ਮੈਨੂੰ ਫੋਨ ਕਰਿਆ ਉਹਨੇ, ਕਹਿੰਦਾ ਕਿੱਥੇ ਆ, ਮਿਲਣਾ। ਮੈਂ ਕਿਹਾ ਆ ਜਾ ਭਾਈ ਉਰੇ ਬੈਠਾ।
ਕਹਾ ਆ ਜਾ ਵਿਹਲੀ ਹੈ, ਲਿਟਦੇ ਹੈਗੇ।
ਮੈਂ ਕਿਹਾ ਮੈਂ ਤਾਂ ਬਾੜੇ 'ਚ ਪਿਆ ਭਾਈ, ਆ ਜਾ।
ਠੀਕ ਹੈ ਠੀਕ ਹੈ।
ਦੀਵਾਲੀ ਨੂੰ ਵੀ ਆਇਆ ਤਾਂ ਨਾ ਉਰੇ, ਕਹਿੰਦਾ ਭਾਈ ਮਿਲਿਆ ਨਹੀਂ ਤੂੰ।
ਆਹੋ ਆਹੋ ਆਹੋ।
ਮੈਂ ਕਿਹਾ ਆ ਜਾ ਭਾਈ ਮਿਲ ਲੈ।
ਹੂੰ। ਮਿਲ ਲੱਗਾ ਹੁਣ ਸੌਣੀ ਬੀਜ ਕੇ
ਹੂੰ।
ਵਿਹਲੇ ਹੋ ਗਏ।
ਹੂੰ, ਅੱਗੇ ਅੱਗੇ ਤਾਂ ਨਹੀਂ ਬਾੜੇ ਮਾਉਂਦਾ, ਕਹਿੰਦਾ ਬਾੜੇ ਮਾ ਨਹੀਂ ਮਿਲਣਾ ਯਾਰ। ਹਲੇ ਇੱਕ ਹੋਰ ਦਾ ਫੋਨ ਆਇਆ ਤਾਂ ਉਹ ਵੀ ਅਮਲ ਦਾ ਆਉਂਦਾ, ਕਹਿੰਦਾ ਕਿੱਥੇ ਮੈਂ ਬਾੜੇ 'ਚ ਆ ਜਾ ਭਾਈ, ਤੂੰ ਵੀ ਮਿਲਣਾ।
ਹਾਂ, ਨਹੀਂ ਮਿਲਣਾ ਅੱਜ, ਮਿਲਣੇ ਪਰੇ ਅੱਜ, ਅੱਜ ਮਿਲਣੇ ਪਰੇ ਆ।
ਅੱਜ ਕਲੋਲਾ ਹੀ ਹੋ ਰਹੀ ਦਿਹਾੜੀ, ਸਾਰੀ ਦਿਹਾੜੀ ਦੀ ਅੱਜ। ਸਵੇਰ ਦੇ ਫੌੜੀਆਂ ਪਰ ਲੱਗ ਲੱਗਿਆ ਹੋਇਆ ਮੈਂ ਸਾਹਮਣ, ਜਿੱਦਾਂ ਉਰੀ ਪਿਆ ਮੈਂ ਕਿਹੜਾ ਹਿੱਲਿਆ। ਗੱਡੀ ਗੱਡੀ ਖੜਾ ਕੇ ਆਇਆ, ਗੱਡੀ ਦੇ ਬ੍ਰੇਕ ਖਰਾਬ ਹੋ ਗਈ ਦੀਆਂ।
ਆ ਲਿਆਇਆ
ਆ ਨਾ ਗੱਡੀ ਲੈ ਕੇ ਆਉਣੀ, ਹਲੇ ਖੜਾ ਕੇ ਤਾਂ ਟਾਈਮ ਲੱਗੂਗਾ, ਸ਼ਾਮ ਨੂੰ ਕਹਿੰਦਾ ਆਉਂਗਾ।
ਸ਼ਾਮ ਲਿਆਉਂਗਾ ਫਿਰ। ਹੂੰ।
ਬ੍ਰੇਕਾਂ ਜੋ ਹੁਣ ਕਿਆ ਹੁੰਦੇ ਉਹ
ਲੈਦਰ।
ਲੈਦਰ
ਡੇ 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 ਡਿਸਕ ਡੁਸਕ ਹੁੰਦੀ ਜਿਹੜੀ, ਉਹ ਪੈਣੀ ਬਸ।
ਡਿਸਕ ਨਹੀਂ, ਡਿਸਕ ਨਹੀਂ ਪੈਣੀ ਹੈਗੀ,
ਉਹ ਜਿਹੜੇ
ਡਿਸਕਾਂ।
ਲੈਦਰ ਪਾਉਂਗੇ।
ਨਾ ਨਾ, ਲੈਦਰ ਨਹੀਂ ਹੈਗਾ ਜਮਾ, ਡਿਸਕਾਂ ਹੀ।
ਉਹ ਹੁੰਦੀਆਂ, ਮੈਂ ਉਹਨੂੰ ਇਹੀ ਕਹਿ ਕੇ ਲੈ ਕੇ ਆਇਆ,
ਡਿਸਕ ਹੁੰਦੀ ਤੇ ਜੇ
ਹੂੰ ਹੂੰ।
ਐਡੀ
ਇਸਕਾ ਡਿਸਕੇ ਪੈਣੀ ਹੈ ਉਹਨੂੰ।
ਹਾਂ ਹਾਂ, ਡਿਸਕਾਂ ਹੀ ਹੁੰਦੀ ਆ।
ਐਡੀ ਹੁੰਦੀ ਆ, ਆਨਾ ਨਾਲ ਲੱਗਣੀ ਆ ਬਸ ਉਹ।
ਆਹੋ, ਜੇ ਉਹ ਨਾ ਪਵਾ ਚੀਕਾਂ ਮਾਰਦੀ ਹੋਣੀ ਆ, ਫਿਰ ਉਹ ਅੰਦਰਲੀ ਪਲੇਟ ਢਾ ਦਿੰਦੀ ਹੈ, ਫਿਰ ਪਲੇਟ ਢਾ ਦਿੰਦੀ ਹੈ ਬੜੀ,
ਹਾਂ ਬਸ ਉਹੀ ਉਹੀ ਪੈਣੀ ਆ। ਉਹ ਖਰਾ ਹਾਂ ਹਾਂ ਪਲੇਟ ਪਲੇਟ ਇਸ ਦੀ
ਹਾਂ ਹਾਂ
ਉਹ ਥੋੜੀ ਹਾਰਡ ਹੋ ਜਾਂਦੀ ਫਿਰ।
ਫੇਰਦੀ ਆ, ਆਵਾਜ਼ ਬਹੁਤ ਕਰ ਦਿੱਤੀ ਹੁਣ ਤਾਂ ਹੀ ਦਿਖਾ ਕੇ ਫਿਰ ਵਿਆਹ ਹੁਣ ਇੱਕ ਦੋ
ਬਸ ਫਿਰ ਉਹ ਮੇਰੀ ਗੱਲ ਕੰਮ ਕਰਾਉਣਾ ਨਾ, ਗੈਲ ਦੀ ਗੱਲ ਕਰਾਈਓ, ਜਿਹੜਾ ਮਾੜਾ ਜਿਹਾ ਨੁਕਸ ਹੁੰਦਾ ਫਿਰ
ਨਾ ਠੀਕ ਆ।
ਹਾਂ ਹਾਂ
ਵਾਧਾ ਵਾਧਾ ਵਧੀ ਜਾਂਦਾ ਬਸ ਫਿਰ ਵਧਣਾ ਹੀ ਆ ਫਿਰ।
ਆਵਾਜ਼ ਆਈ, ਮੈਂ ਜਦੇ ਕਰਾਤਾ ਹੁਣ, ਨਹੀਂ ਫਿਰ ਕੰਮ ਵਧਣਾ ਦਾ ਫਿਰ ਨਹੀਂ।
ਆਹ ਮਾੜਾ ਮੋਟਾ ਤਾਂ ਚਾਹੀਦਾ ਕਿੰਨਾ ਕਾ ਸੱਤ ਸੌ ਰੁਪਏ ਲੱਗਿਆ ਸਰ।
ਫਿਰ ਟੂਲ ਲੱਗਣਾ ਤਾਂ ਉਹਨੂੰ, ਨਹੀਂ ਟੂਲ ਲੱਗਣਾ ਤਾਂ ਉਹਨੂੰ।
ਨਹੀਂ ਫਿਰ ਦਸ ਹਜ਼ਾਰ ਦਾ ਕੰਮ ਜਿੰਨਾ ਕਰਾ ਤੂੰ ਗਈ ਉਹ ਪੱਤਾ ਜਾ ਕੇ ਦਸ ਹਜ਼ਾਰ ਦੇ ਬਣੇ ਫਿਰ ਉਹ।
ਹੋਰ ਬਾ ਉਹੀ ਗੱਲ ਹੈ।
ਛੁੱਟੀ ਆ ਭਾਈ।
ਹਾਂ
ਚਲ ਫਿਰ ਦੇਖਾਂ ਫਿਰ ਮੈਸੇਜ ਆਉਂਦਾ ਸੌ ਦੋ ਸੌ ਰੁਪਏ ਹੋਰ ਕਮਾਈ।
ਦੇਖ ਲੈ ਕਮਾਲਾ ਕਮਾਲਾ ਜੇ ਹੋ ਜਾਣ ਸ਼ਾਮ ਸਾਊ ਚ।
ਹਾਂ।
ਓ ਭਾਈ ਉਹਦਾ ਸਵੇਰੇ ਆਏ ਬਹੁਤ ਸਹੀ ਕਹਿੰਦਾ ਹੋ ਕਹਿੰਦਾ ਮਾਮੇ ਮਾਮੀ ਭਾਈ ਤੇਰੀ ਬਿਮਾਰ ਤੀ।
ਆਈ ਗਿਆ ਮਾਮੀ, ਮੈਂ ਕਿਹਨੂੰ ਕਹੀ ਜਾਂਦਾ ਮਾਮੀ ਬਿਮਾਰ ਹੈ, ਕਹਿੰਦਾ ਚੁੱਪ ਕਰ ਜਾ ਲੈ।
ਭਾਣਜਾ ਨੂੰ ਕਿਆ ਕਰੀਏ, ਭਾਣਜਾ ਹਟੇ ਨਹੀਂ ਜਦ। ਮੈਂ ਕਹਿੰਦਾ ਸੱਤ ਲੱਖ ਰੁਪਏ ਭੇਜਣਾ ਤੈਨੂੰ। ਮੈਂ ਕਿਹਾ ਠੀਕ ਆ ਭਾਈ ਭੇਜ ਦੇ ਸੱਤ ਲੱਖ ਰੁਪਏ।
ਸੱਤ ਲੱਖ ਭੇਜ ਸਾਡੇ ਸਾਡੇ ਚਾਹੀ ਸਾਨੂੰ ਤਾਂ ਚਾਹੀਦੇ ਹੈਗੇ, ਭੇਜ ਤਾਂ ਸਹੀ।
ਓਹੋ।